ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Aone Punjabi T V ਤੇ ਮੈਂ ਹਿਮਾਂਸ਼ੂ ਅਟਵਾਲ। ਸਾਡੇ ਖਾਸ ਪ੍ਰੋਗਰਾਮ ਗੱਲ ਕਰੀਏ ਮੁੱਦੇ ਦੀ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਹਾਂਜੀ, ਅੱਜ ਦਾ ਮੁੱਦਾ ਹੈ ਕਿ ਪੰਜਾਬ 'ਚ ਹੋ ਰਹੀਆਂ ਵਪਾਰੀਆਂ ਨਾਲ ਲਗਾਤਾਰ ਮੀਟਿੰਗਾਂ ਕੋਈ ਸਾਰਥਕ ਨਤੀਜਾ ਲੈ ਕੇ ਆਉਣਗੀਆਂ। ਇਸ ਉੱਤੇ ਗੱਲਬਾਤ ਕਰਨ ਦੇ ਲਈ ਮੇਰੇ ਸਹਿਯੋਗੀ ਵਿਸ਼ਿਸ਼ਟ ਜੀ ਸਟੂਡੀਓ ਦੇ ਵਿੱਚ ਮੇਰੇ ਨਾਲ ਮੌਜੂਦ ਨੇ। ਬਹੁਤ-ਬਹੁਤ ਸਵਾਗਤ ਹੈ ਸਰ ਤੁਹਾਡਾ ਸਟੂਡੀਓ ਦੇ ਵਿੱਚ।
ਧੰਨਵਾਦ ਹਿਮਾਂਸ਼ੂ, ਧੰਨਵਾਦ ਜੀ।
ਹਾਂਜੀ।
ਅਹ ਤੁਸੀਂ ਗੱਲ ਕਰ ਰਹੇ ਹੋ ਕਿ ਪੰਜਾਬ 'ਚ ਵਪਾਰਕ ਮਿਲਣੀਆਂ ਜਿਹੜੀਆਂ ਨੇ ਪੂਰੇ ਪੰਜਾਬ 'ਚ ਜਗ੍ਹਾ ਜਗ੍ਹਾ ਤੇ ਹੋ ਰਹੀ।
ਹੂੰ
ਅੱਜ ਪਟਿਆਲੇ ਵੀ ਵਪਾਰਕ ਮਿਲਣੀ ਹੈਗੀ ਹੈ ਸਰਦਾਰ ਭਗਵੰਤ ਸਿੰਘ ਮਾਨ ਦੀ, ਜੋ ਕਿ ਸਾਡੇ ਮਾਣਯੋਗ ਮੁੱਖ ਮੰਤਰੀ ਹੈਗੇ ਨੇ, ਤੇ ਵਪਾਰੀਆਂ ਵਾਸਤੇ ਵੱਡੇ ਐਲਾਨ ਜਿਹੜੇ ਹੋਣੇ ਸ਼ੁਰੂ ਹੋ ਗਏ ਨੇ।
ਜੀ। ਹੂੰ ਜੀ। ਹੂੰ ਜੀ।
ਪਰ ਹੁਣ ਸਭ ਦੇ ਵਿੱਚ ਇਹ ਹੈ ਕਿ ਅੱਜ ਮੋਹਾਲੀ ਦੇ ਵਿੱਚ ਵੀ ਹੁਣ ਲਾਈਵ ਚੱਲ ਰਿਹਾ ਹੈਗਾ ਉਹਨਾਂ ਦਾ, ਤੇ ਉਹ ਜਿਹੜੇ ਹੈਗੇ ਨੇ, ਤੁਹਾਨੂੰ ਮੈਂ ਸੁਣਾ ਹੀ ਦਿੰਦਾ।
ਹੂੰ ਜੀ।
ਮੁਕਤਸਰ ਸਾਹਿਬ ਤੋਂ ਐਮਐਲਏ ਸਾਹਿਬਾਨ ਤੇ ਨਾਲ ਜਿੰਨੇ ਵੀ ਸਾਡੇ ਹੈਪੀ ਜੀ ਬੈਠੇ ਆ, ਪਾਸੀ ਪਠਾਣਾ ਵਾਲੇ, ਚੰਨੀ ਸਾਹਿਬ ਬੈਠੇ ਆ, ਸੋਲ ਡਾਕਟਰ ਸੋਲ ਸਾਹਿਬ ਬੈਠੇ ਆ, ਸਾਰੀ ਸਾਡੀ ਐਮਐਲਏ ਦੀ ਟੀਮ ਬੈਠੀ ਹੈ, ਸਾਡੇ ਵਲੰਟੀਅਰ ਸਾਹਿਬਾਨ, ਰੀੜ੍ਹ ਦੀ ਹੱਡੀ ਜਿਹੜੇ ਆਪਣੇ ਪੱਲਿਓਂ ਤੇਲ ਪਵਾ ਕੇ ਸਾਡੇ ਕਾਫਲਿਆਂ ਦੇ ਮੂਹਰੇ ਗੱਡੀਆਂ ਤੇ ਮੋਟਰਸਾਈਕਲ ਲਾਉਂਦੇ ਆ, ਸਭ ਤੋਂ ਵੱਧ ਉਹਨਾਂ ਦਾ ਧੰਨਵਾਦ ਕਰਦਾ ਮੈਂ ਕਿ ਤੁਸੀਂ ਅੱਜ ਆਏ ਹੋ।
ਹੂੰ ਇੱਦਾਂ ਦੀ ਰੂਪਰੇਖਾ ਹੁੰਦੀ ਹੈ ਜੀ।
ਹੂੰ ਜੀ।
ਮੀਡੀਆ ਦੇ ਸੱਜਣ ਸਾਰੇ, print media, electronic media,
ਹੂੰ
ਹੂੰ
social media ਦੇ ਜਿੰਨੇ ਪਲੇਟਫਾਰਮ, ਜਿੰਨਾਂ ਮੰਚਾਂ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ, ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨ ਸਾਹਿਬ, ਤੁਹਾਡਾ ਵੀ ਧੰਨਵਾਦ, ਤੁਸੀਂ ਮੀਡੀਆ ਦਾ ਧੰਨਵਾਦ ਕੀਤਾ ਜੀ।
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਕੋਟਨ ਕੋਟ ਧੰਨਵਾਦ ਕਰਦਾ ਆਪਣੇ ਦਿਲ ਦੀਆਂ ਗਹਿਰਾਈਆਂ ਚੋਂ।
ਹੂੰ ਹੂੰ
ਮੇਰੇ ਕੋਲੇ ਕੋਈ ਲਫ਼ਜ਼ ਨਹੀਂ ਇਸ ਗੱਲ ਲਈ ਕਿ ਮੈਂ ਅਰਵਿੰਦ ਕੇਜਰੀਵਾਲ ਜੀ ਦਾ
ਇਹ ਮੋਹਾਲੀ ਤੋਂ ਮੈਡਮ ਲਾਈਵ ਚੱਲ ਰਿਹਾ ਹੈਗਾ।
ਜੀ।
ਕਿੰਨਾ ਲਫ਼ਜ਼ਾਂ ਨਾਲ
ਹੁਣ ਇਹਦੀ ਗੱਲ ਮੈਂ ਤਾਂ
ਹੂੰ
ਧੰਨਵਾਦ ਕਰਾਂ
ਕਰਨ ਲੱਗਿਆ ਕਿਉਂਕਿ ਇਸ ਲਾਈਵ
ਜੀ।
ਕਿ ਅੱਜ ਜਿਹੜਾ
ਦੇ ਵਿੱਚ ਇਹਨਾਂ ਨੇ ਕਲੀਅਰ ਕਰਤਾ ਕਿ
ਹੂੰ
ਸਲੋਗਨ ਦਿੱਤਾ ਜਾ ਰਿਹਾ ਉਹ 'ਚ ਮੇਰੇ ਤੇ
ਜਿਹੜੀਆਂ ਮਿਲਣੀਆਂ ਨੇ ਉਹ ਕਿਉਂ
ਜੀ।
ਇੰਨਾ ਵਿਸ਼ਵਾਸ ਕੀਤਾ ਗਿਆ ਹੈ,
ਹੋ ਰਹੀਆਂ ਨੇ,
ਹੂੰ
ਮੇਰੇ ਤੇ ਯਕੀਨ ਕੀਤਾ ਜਾ ਰਿਹਾ ਹੈ ਕਿ
ਕਿਉਂਕਿ ਇਹਨਾਂ ਨੇ ਲਿਖਿਆ ਕਿ ਤੇਰਾਂ
ਹੂੰ
ਸਲੋਗਨ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਸੰਸਦ 'ਚ ਵੀ ਭਗਵੰਤ
ਜ਼ੀਰੋ ਦੀ ਜਿੱਤ ਅਸੀਂ ਹਾਸਲ ਕਰਾਂਗੇ, ਯਾਨੀ ਕਿ ਤੇਰਾਂ ਸੀਟਾਂ ਅਸੀਂ
ਜਿੱਤ ਜਿਹੜੀ ਹੈ।
ਮਾਨ,
ਜਿੱਤ ਜਿਹੜੀ ਕਰਾਂਗੇ ਪੰਜਾਬ
ਹੂੰ ਜੀ।
ਸੰਸਦ 'ਚ ਵੀ
ਦੇ ਵਿੱਚ।
ਹੂੰ
ਭਗਵੰਤ ਮਾਨ,
ਸੋ ਤੇਰਾਂ ਜ਼ੀਰੋ ਨਾਲ ਜਿੱਤਾਂਗੇ
ਪੰਜਾਬ ਖੁਸ਼ਹਾਲ ਤੇ ਵਧੂਗੀ ਸ਼ਾਨ।
ਹੂੰ
ਪੰਜਾਬ, ਇਹ ਇਹਨਾਂ ਨੇ ਟਾਈਟਲ ਦਿੱਤਾ ਹੈਗਾ।
ਇਹਦੇ ਨਾਲ ਖੁਸ਼ਹਾਲ ਪੰਜਾਬ ਵੀ ਹੋਊਗਾ, ਸ਼ਾਨ ਵੀ ਵਧੂਗੀ, ਪਰ ਮੇਰੀ ਜ਼ਿੰਮੇਵਾਰੀ ਵੀ ਬਹੁਤ
ਤੇ ਤੇ ਪੰਜਾਬ 'ਚ ਹੁਣ ਐਮਪੀ ਇਲੈਕਸ਼ਨ ਹੋਣ ਜਾ ਰਹੀ ਹੈ,
ਜੀ।
ਜ਼ਿਆਦਾ ਵਧੂਗੀ ਇਸ
ਉਹਦੀਆਂ ਤਿਆਰੀਆਂ ਜਿਹੜੀਆਂ ਮੀਟਿੰਗਾਂ ਸਾਰੀਆਂ ਹੋ ਰਹੀਆਂ ਨੇ
ਜੀ ਬਿਲਕੁਲ,
ਸਲੋਗਨ ਨਾਲ।
ਜੀ।
ਸੋ ਮੈਂ ਤੁਹਾਡਾ ਬਹੁਤ
ਸੁਣੋ
ਤਿਆਰੀਆਂ ਜਿਹੜੀਆਂ ਨੇ ਜ਼ੋਰ
ਬਹੁਤ
ਜੀ
ਸ਼ੋਰ ਨਾਲ ਨੇ।
ਇਸ ਗੱਲੋਂ ਧੰਨਵਾਦ ਕਰਦਾ ਕਿ
ਜੀ।
ਹੂੰ
ਤੁਸੀਂ ਜਦੋਂ ਵੀ ਕੋਈ ਪੰਜਾਬ
ਸੋ ਧੰਨਵਾਦ ਤੋਂ ਅੱਗੇ ਸੁਣਦੇ ਕੀ ਕਹਿੰਦੇ ਨੇ, ਉਹ ਵੀ
ਜੀ ਜੀ।
ਦੇ ਵਿੱਚ ਕੋਈ ਰੈਵੋਲੂਸ਼ਨ ਜਾਂ ਕੋਈ ਨਵਾਂ ਮੁਹਿੰਮ ਸ਼ੁਰੂ ਕਰਨੀ ਹੋਵੇ, ਤੁਸੀਂ ਸਾਨੂੰ ਇਹ ਜ਼ਿੰਮੇਵਾਰੀ ਦਿੰਦੇ ਹੋ ਤੇ ਮੈਂ ਆਪਣੀ ਸਾਰੀ ਟੀਮ ਵੱਲੋਂ ਇਹ ਤੁਹਾਨੂੰ ਵਿਸ਼ਵਾਸ ਦਿਵਾਉਣਾ, ਜੋ ਸਾਡੇ ਤੇ ਵਿਸ਼ਵਾਸ ਤੁਸੀਂ ਕੀਤਾ ਹੈ, ਜੋ ਯਕੀਨ ਤੁਸੀਂ ਕੀਤਾ, ਇਹਨੂੰ ਟੁੱਟਣ ਨਹੀਂ ਦੇਵਾਂਗੇ।
ਸੁਣਨ ਵਾਲੀ ਗੱਲ ਹੈ ਜੀ। ਹੂੰ
ਤੇਰਾਂ ਦੀਆਂ ਤੇਰਾਂ ਸੀਟਾਂ ਅਸੀਂ ਤੁਹਾਡੀ ਝੋਲੀ 'ਚ ਪਾਵਾਂਗੇ।
ਹੂੰ ਜੀ ਬਿਲਕੁਲ।
ਅਸੀਂ ਕੇਜਰੀਵਾਲ ਸਾਹਿਬ ਪੰਜਾਬ ਵਾਲੇ ਹਾਂ, ਜੇ ਸਾਡੇ ਤੋਂ ਕੋਈ ਅੱਗੇ ਲੰਘ ਜੇ ਸਾਨੂੰ ਥੋੜ੍ਹਾ ਜਿਹਾ ਇਹ ਸਮਝ ਲਓ ਵੀ ਲੂਰੀਆਂ ਜਿਹੀਆਂ ਉੱਠਦੀਆਂ ਸਾਡੇ ਵੀ ਅਸੀਂ ਨੰਬਰ ਵਨ ਬਣਨਾ, ਕਿਵੇਂ ਬਣੀਏ।
ਹੂੰ
ਸੋ ਪੰਜਾਬ 'ਚ ਦੋ ਹਜ਼ਾਰ ਚੌਦਾਂ ਜਦੋਂ ਤੁਸੀਂ ਬੂਟਾ ਲਾਇਆ ਸੀ ਤਾਂ ਸਾਰੇ ਦੇਸ਼ 'ਚੋਂ ਚਾਰ ਹਰੇ ਰੰਗ ਦੇ ਪੱਤੇ ਇਸ ਆਮ ਆਦਮੀ ਪਾਰਟੀ ਦੇ ਦਰਖਤ ਤੇ ਚਾਰ ਹਰੇ ਰੰਗ ਦੇ ਪੱਤੇ ਪੰਜਾਬ ਨੇ ਤੁਹਾਨੂੰ ਦਿੱਤੇ ਸੀਗੇ।
ਹੂੰ।
ਉਹ ਤੋਂ ਬਾਅਦ ਲੋਕ ਸਭਾ ਦੇ ਵਿੱਚ ਫਿਰ ਮੇਰੀ ਇਕਲੌਤੀ ਹਾਜ਼ਰੀ ਸੰਗਰੂਰ ਤੋਂ ਲਵਾਈ, ਬਾਈ ਦੇ ਵਿੱਚ ਬਾਨਵੇਂ ਸੀਟਾਂ ਦੇ ਕੇ ਪੰਜਾਬ ਦੇ ਵਿੱਚ।
ਹੂੰ। ਤਾਂ ਇਹ ਲਗਾਤਾਰ ਜਿਹੜੀ ਅਪਡੇਟ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤੇ ਹਾਂਜੀ ਸਰ, ਇੱਥੇ ਦੇਖੋ ਸਾਫ਼ ਤੌਰ ਤੇ ਹੂੰ ਜੀ
ਸੋ ਮੈਂ ਆਪਣਾ ਮਾਨਸ਼ੂ ਤੁਹਾਨੂੰ ਮੈਂ ਤਾਂ ਇਸ ਲਈ ਸੁਣਾ ਰਿਹਾ ਸੀ ਕਿ ਇਹ ਤਾਂ ਇਹਨਾਂ ਨੇ ਦੱਸਿਆ ਕਿ ਦੋ ਹਜ਼ਾਰ ਚੌਦਾਂ ਤੋਂ ਪੰਜਾਬ 'ਚ ਕਿਵੇਂ ਸਰਵਾਈਵ ਕਰਦੀ ਕਰਦੀ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਹੁਣ ਕਾਬਜ਼ ਹੈ।
ਹੂੰ ਇੱਥੇ ਤੱਕ ਪਹੁੰਚੀ ਹੈ। ਹੂੰ
ਸੋ ਹੁਣ ਤੁਸੀਂ ਇਹ ਸਮਝੋ ਕਿ ਜਿਹੜਾ ਤੁਸੀਂ ਆਪਾਂ ਟਾਈਟਲ ਲਿੱਤਾ ਅੱਜ ਦਾ ਕਿ ਪੰਜਾਬ 'ਚ ਵਪਾਰਕ ਮਿਲਣੀਆਂ ਕੋਈ ਸਾਰਥਕ ਨਤੀਜਾ ਲਿਆਉਣਗੀਆਂ ਕਿ ਨਹੀਂ ਲਿਆਉਣਗੀਆਂ, ਇਹ ਸਾਰਥਕ ਨਤੀਜਾ ਇਹ ਹੈ ਕਿ ਹੁਣ ਐਮਪੀ ਇਲੈਕਸ਼ਨਾਂ ਹੋਣੀਆਂ ਨੇ, ਇਹਨਾਂ ਨੇ ਦਾਅਵਾ ਕੀਤਾ ਕਿ ਅਸੀਂ ਤੇਰਾਂ ਦੀ ਤੇਰਾਂ ਸੀਟਾਂ ਜਿੱਤਾਂਗੇ।
ਜੀ ਜੀ ਹੂੰ ਕੀ ਹੂੰ ਜੀ ਹੂੰ ਜੀ ਬਿਲਕੁਲ।
ਮਾਨ ਸਾਹਿਬ, ਤੁਸੀਂ ਅਹ, ਬਹੁਤ ਵਧੀਆ ਕੰਮ ਕਰ ਰਹੇ ਹੋ ਪੰਜਾਬ ਵਾਸਤੇ, ਪੰਜਾਬ ਵਾਸੀ ਬਹੁਤ ਖੁਸ਼ ਨੇ ਤੁਹਾਡੇ ਕੰਮਾਂ ਤੋਂ, ਪਰ ਉਹ ਖੁਸ਼ੀ ਜਿਹੜੀ ਹੈ ਬਹੁਤ ਲਮਕ ਲਮਕ ਕੇ ਮਿਲ ਰਹੀ ਹੈ ਲੋਕਾਂ ਨੂੰ।
ਜੀ ਬਿਲਕੁਲ, ਉਹੀ ਹੈ ਕਿ ਦੇਖੋ ਬਹੁਤ ਜਿਹੜਾ ਆਪਾਂ ਕਹਿ ਦਿੰਦੇ ਹਾਂ ਕਿ ਗੈਪ ਆ ਜਾਂਦਾ ਕਿਸੇ ਚੀਜ਼ ਦੇ ਵਿੱਚ, ਉੱਦਾਂ ਇਹ ਗੈਪ ਲੈ ਲੈ ਕੇ ਜਿਹੜੀ ਖੁਸ਼ੀ ਹੈ ਉਹ ਲੋਕਾਂ ਤੱਕ ਪਹੁੰਚ ਰਹੀ ਹੈ।
ਹੂੰ ਮਿਲ ਰਹੀ ਹੈ।
ਜੀ ਹੂੰ
ਵਾਅਦੇ ਤੁਸੀਂ ਪੂਰੇ ਕਰਨ 'ਚ ਲੱਗੇ ਹੋਏ ਹੋ। ਹੁਣ ਹਜ਼ਾਰ ਰੁਪਏ ਮਹਿਲਾਵਾਂ ਵਾਲਾ ਜਿਹੜਾ ਵਾਅਦਾ ਮੈਨੂੰ ਲੱਗਦਾ ਉਹ ਵੀ ਤੁਸੀਂ ਪੂਰਾ ਕਰ ਦੋਗੇ, ਸ਼ਾਇਦ ਹੋ ਸਕਦਾ ਅੱਜ ਹੀ ਐਲਾਨ ਹੋ ਜਾਵੇ, ਇਹ ਵੀ ਨਹੀਂ ਪਤਾ ਹੈਗਾ।
ਜੀ ਹੂੰ ਹੂੰ
ਤੇ ਕਿਉਂਕਿ ਮੋਹਾਲੀ 'ਚ ਹੁਣ ਲਾਈਵ ਚੱਲ ਰਿਹਾ ਹੈਗਾ ਤੇ ਉੱਥੇ ਅਰਵਿੰਦ ਅਰਵਿੰਦ ਕੇਜਰੀਵਾਲ ਸੁਪਰੀਮੋ ਇਹਨਾਂ ਦੇ ਪਹੁੰਚੇ ਹੋਏ ਨੇ, ਪੂਰੇ ਐਮ ਐਲ ਏ ਸਾਹਿਬਾਨ ਜਿਹੜੇ ਹੈਗੇ ਨੇ ਸਾਰੇ ਉੱਥੇ ਇਕੱਠੇ ਹੋਏ ਹੋਏ ਨੇ।
ਬਹੁਤ ਜਿਹੜੇ ਸਵਾਲ ਨੇ ਇਹਨਾਂ ਤੋਂ ਪੁੱਛੇ ਵੀ ਜਾਣਗੇ। ਜੀ ਹੂੰ
ਤੇ ਉਸ ਤੋਂ ਬਾਅਦ ਅੱਜ ਪਟਿਆਲੇ ਹੈਗੀ ਹੈ ਵਪਾਰਕ ਮਿਲਣੀ, ਇੱਥੇ ਵੀ ਆਉਣਾ ਹੈਗਾ।
ਜੀ
ਸੋ ਹੋ ਸਕਦਾ ਕਿ ਅੱਜ ਮੋਹਾਲੀ ਤੋਂ ਇਹ ਐਲਾਨ ਕਰਕੇ ਹੀ ਆਉਣਗੇ, ਮਹਿਲਾਵਾਂ ਨੂੰ ਹਜ਼ਾਰ ਰੁਪਏ ਦੇਵਾਂਗੇ।
ਹੂੰ
ਹੋਰ ਵੀ ਐਲਾਨ ਹੋ ਸਕਦੇ ਨੇ। ਤੇ ਵਪਾਰੀਆਂ ਦੇ ਹੱਕ ਦੀ ਗੱਲ ਜਿਹੜੀ ਹੈ ਲਗਾਤਾਰ ਹੋ ਰਹੀ ਹੈ।
ਜੀ
ਤੇ ਇੱਕ ਪਹਿਲਾਂ ਲੁਧਿਆਣੇ ਹੋਈ ਹੈ ਵਪਾਰਕ ਮਿਲਣੀ, ਫਿਰ ਹੁਣ ਹੋਰ ਥਾਵਾਂ ਤੇ ਜਿਹੜੀ ਹੋ ਰਹੀਆਂ ਨੇ, ਅੱਜ ਪਟਿਆਲੇ ਹੋ ਰਹੀ ਹੈ।
ਹੂੰ ਤੇ ਅੱਜ ਮੋਹਾਲੀ। ਹੂੰ
ਤੇ ਮੋਹਾਲੀ ਦੇ ਵਿੱਚ ਹੁਣ ਇਹ ਤਾਂ ਐਮਪੀ ਸੀਟਾਂ ਵਾਸਤੇ ਜਿਹੜਾ ਹੈਗਾ ਐਲਾਨ ਕੀਤਾ ਜਾ ਰਿਹਾ, ਉਹਦੀ ਤਿਆਰੀ ਹੈ ਜਿਹੜੀ ਸਿੱਧੇ ਤੌਰ ਤੇ ਵਪਾਰੀਆਂ ਨੂੰ ਜਿਹੜੇ ਲਾਹੇ ਦਿੱਤੇ ਜਾ ਰਹੇ ਹੈਗੇ ਨੇ।
ਜੀ ਬਿਲਕੁਲ। ਹੂੰ ਹੂੰ
ਤੇ ਉਹ ਗੱਲ ਹੁਣ ਇਹ ਹੈ ਕਿ ਵਾਅਦੇ ਬਹੁਤ ਹੋ ਰਹੇ ਨੇ, ਜਿਵੇਂ ਘਰ ਘਰ ਰਾਸ਼ਨ ਦੀ ਗੱਲ ਕੀਤੀ ਹੈ, ਜਿਹੜੇ ਵੀਡੀਓ ਸਾਹਮਣੇ ਆ ਰਹੀ ਹੈ ਉਹਦੇ 'ਚ ਪਤਾ ਲੱਗ ਰਿਹਾ ਕਿ ਘਰ ਘਰ ਰਾਸ਼ਨ ਕਿੱਦਾਂ ਪਹੁੰਚ ਰਿਹਾ ਹੈ।
ਜੀ ਬਿਲਕੁਲ।
ਤੁਸੀਂ ਵੀ ਦੇਖਿਆ ਹੋਣੀ ਆ ਵੀ ਲੋਕੀ ਕਿਵੇਂ ਲਟਾ ਮੀਂਹ ਹੋ ਰਹੇ ਨੇ, ਕਿਸ ਤਰ੍ਹਾਂ ਪਹੁੰਚ ਰਹੇ।
ਹੂੰ ਜੀ
ਕੋਲ ਆ ਰਹੀ ਹੈ।
ਇੱਕ ਕਾਲ ਆ ਰਹੀ ਹੈ ਜੀ। ਹੂੰ
ਹੈਲੋ,
ਸਤਿ ਸ੍ਰੀ ਅਕਾਲ ਸਰ, ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਸਤਿ ਸ਼੍ਰੀ ਅਕਾਲ ਸੰਜੀਵ ਜੀ, ਨਮਸਕਾਰ। ਨਮਸਕਾਰ ਜੀ ਸੰਜੀਵ ਸ਼ਰਮਾ ਜੀ।
ਨਮਸਕਾਰ ਸਰ, ਨਮਸਕਾਰ।
ਕੀ ਵਪਾਰਕ ਮਿਲਣੀਆਂ ਪੰਜਾਬ ਦੇ ਵਿੱਚ ਕੋਈ ਸਾਰਥਕ ਨਤੀਜਾ ਲਿਆਉਣਗੀਆਂ? ਜਿਵੇਂ ਅੱਜ ਭਗਵੰਤ ਸਿੰਘ ਮਾਨ ਹੁਣੀ ਮੈਂ ਸੁਣਾ ਰਿਹਾ ਸੀਗਾ ਮੋਹਾਲੀ ਤੋਂ ਲਾਈਵ ਹੋ ਕੇ ਕਹਿ ਰਹੇ ਨੇ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਾਂਗੇ।
ਦੇਖੋ ਸਰ, ਬਹੁਤ ਵਧੀਆ ਜਿਹੜਾ Aone Punjabi Tv ਨੇ ਜਿਹੜਾ ਅੱਜ ਜੋ ਹੁਣ ਟਾਈਟਲ ਲਿਆ ਸਰ, ਕਿਉਂਕਿ ਜਿਹੜੀਆਂ ਇਹ ਵਪਾਰਕ ਮਿਲਣੀਆਂ ਹੁੰਦੀਆਂ ਜਾਂ ਉੱਪਰ ਵਪਾਰੀਆਂ ਨੂੰ ਕਿਤੇ ਨਾ ਕਿਤੇ ਉਹਨਾਂ ਨਾਲ ਮੇਲ ਜੋਲ ਵਧਾਇਆ ਜਾਂਦਾ ਜਾਂ ਉਹਨਾਂ ਨੂੰ ਸਰਕਾਰ ਦੇ ਨਾਲ ਰਲ ਮਿਲ ਕੇ ਕੰਮ ਕਰਨ ਦੀ
ਹੂੰ ਹੂੰ
ਹੂੰ
ਸਲਾਹ ਦਿੱਤੀ ਜਾਂਦੀ ਹੈ, ਰਸਤਾ ਬਣਾਇਆ ਜਾਂਦਾ ਸਰ। ਮੇਨ ਮਕਸਦ, ਮੇਨ ਸਵਾਲ ਸਾਡਾ ਇਹ ਹੈ ਵੀ ਉਹ ਆਮ ਲੋਕਾਂ ਤੱਕ ਉਹਨਾਂ ਚੀਜ਼ਾਂ ਦਾ ਫਾਇਦਾ ਕਦੋਂ ਤੇ ਕਿਵੇਂ ਆਉਂਦਾ, ਇਹ ਸਾਡੇ ਸਮਝ ਹੀ ਨਹੀਂ ਆ ਰਿਹਾ ਜੀ,
ਹੂੰ ਐਲਾਨ ਤਾਂ ਹੋ ਜਾਂਦੇ ਪਰ ਇੰਪਲੀਮੈਂਟ ਕਿਵੇਂ ਹੁੰਦੇ ਨੇ ਇਹ ਨਹੀਂ ਸਮਝ ਆਉਂਦਾ।
ਜੀ। ਹੂੰ
ਇਹ ਨਹੀਂ ਸਮਝ ਆਉਂਦਾ ਜੀ ਸਰ।
ਜੀ ਜੀ ਜੀ।
ਕਿਉਂਕਿ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਮਾਨ ਸਾਹਿਬ ਨੂੰ, ਦੇਖੋ ਤੁਹਾਡਾ ਹਰ ਇੱਕ ਅਸੀਂ ਬਿਆਨ ਸੁਣਦੇ ਹਾਂ, ਜਦੋਂ ਤੁਸੀਂ ਦਿਲ ਤੋਂ ਬੋਲਦੇ ਆ, ਦਿਲ ਦੀਆਂ ਗਹਿਰਾਈਆਂ ਤੋਂ ਬੋਲਦੇ ਆ, ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਸੁਣਦੇ ਹਾਂ, ਕਿਉਂਕਿ ਤੁਹਾਡੇ ਬਿਆਨਾਂ 'ਚ ਇਮਾਨਦਾਰੀ ਹੁੰਦੀ ਆ।
ਹੂੰ ਜੀ ਜੀ।
ਜੀ।
ਲੇਕਿਨ ਗਰਾਊਂਡ ਜ਼ੀਰੋ ਤੇ ਆ ਕੇ ਅਗਰ ਤੁਸੀਂ ਉਹਨਾਂ ਦੇ ਦਿੱਤੇ ਹੋਏ ਬਿਆਨਾਂ ਤੋਂ ਬਾਅਦ ਕਿਤੇ ਨਾ ਕਿਤੇ ਰਿਪੀਟਲੀ ਰਿਪੋਰਟ ਮੰਗਾਓ ਜਾਂ ਜਾ ਕੇ ਦੇਖੋ ਜਾਂ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਚੀਜ਼ ਦੇ ਜ਼ਰੀਏ ਉਸ ਚੀਜ਼ ਦੀ ਉੱਥੇ ਦੀ ਤੁਸੀਂ ਰਿਪੋਰਟ ਲਾਓ, ਤਾਂ ਕਿਤੇ ਨਾ ਕਿਤੇ ਮਾਨ ਸਾਹਿਬ ਜ਼ੀਰੋ ਹੋ ਜਾਂਦੀ ਹੈ ਜੀ।
ਹੂੰ
ਹੂੰ
ਹੂੰ ਸੰਜੀਵ ਜੀ, ਮਾਨ ਸਾਹਿਬ ਨੇ ਜਦੋਂ ਲੁਧਿਆਣੇ ਵਪਾਰਕ ਮਿਲਣੀ ਕੀਤੀ ਸੀਗੀ ਕੁਝ ਦਿਨ ਪਹਿਲਾਂ, ਇਹਨਾਂ ਕਿਹਾ ਸੀਗਾ ਕਿ ਇੱਕ ਕਰੋੜ ਤੱਕ ਦੀ ਜਿਹੜੀ ਟਰਨਓਵਰ ਹੈਗੀ ਉਹਨੂੰ ਪੰਜ ਲੱਖ ਰੁਪਏ ਦਾ ਸਰਕਾਰ ਵੱਲੋਂ ਸਿਹਤ ਬੀਮਾ ਜਿਹਨੂੰ ਕਹਿ ਦਿੰਦੇ ਆ, ਉਹਦੇ ਜਿਹੜੇ ਉਹ ਦਿੱਤਾ ਜਾਊਗਾ, ਉਹਦੀ ਜਿਹੜੇ ਸਿਹਤ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹਦਾ ਇਲਾਜ ਮੁਫਤ ਕੀਤਾ ਜਾਊਗਾ, ਪੰਜ ਲੱਖ ਰੁਪਏ ਤੱਕ ਦਾ ਜਿਹੜਾ ਇਲਾਜ ਹੈ।
ਉਹ ਦਿੱਤਾ ਜਾਏਗਾ। ਹੂੰ
ਤੇ ਫਿਰ ਇਹਨਾਂ ਨੇ ਨਾਲ ਇਹ ਵੀ ਕਿਹਾ ਕਿ ਜਿਹਦੀ ਇੱਕ ਕਰੋੜ ਦੀ ਟਰਨਓਵਰ ਹੈ ਉਹਨੂੰ ਦੋ ਕਰੋੜ ਰੁਪਏ ਦੇ ਟਰਨਓਵਰ ਤੱਕ ਛੋੜ ਦਿੱਤੀ ਜਾਊਗੀ। ਇਹ ਜਿਹੜੇ ਫੈਸਲੇ ਨੇ ਸੁਣਨ ਚ ਕਿਵੇਂ ਲੱਗਦੇ ਨੇ?
ਦੇਖੋ ਸਰ, ਸਾਡਾ ਮਕਸਦ ਹੈ ਜਿਹੜੀ ਇੱਕ ਗਰੀਬੀ ਗਰੀਬ ਰੇਖਾ ਜਾਂ ਗਰੀਬੀ 'ਚ ਲੋਕ ਬੈਠੇ ਆ ਜਾਂ ਜਿਨ੍ਹਾਂ ਕੋਲ ਕੋਈ ਕਮਾਈ ਦਾ ਸਾਧਨ ਨਹੀਂ ਜਾਂ ਜਿਨ੍ਹਾਂ ਕੋਲ ਕੋਈ ਕਮਾਈ ਨਹੀਂ ਜੀ ਹੈ, ਉਹਨਾਂ ਲੋਕਾਂ ਤੱਕ ਸਰਕਾਰ ਪਹੁੰਚਣੀ ਚਾਹੀਦੀ ਹੈ।
ਹੂੰ ਹੂੰ
ਇਹ ਕਰੋੜ ਰੁਪਏ ਦੀ ਵਾਅਦਾ ਕੀਤਾ, ਕੱਲ੍ਹ ਵੀ ਵਿਸ਼ਾ ਸੀਗਾ। ਦੇਖੋ ਚੈਨਲ ਬਹੁਤ ਵਧੀਆ ਵਿਸ਼ੇ ਲੈਂਦਾ ਜੀ, ਸਰਕਾਰ ਦੇ ਵਿਸ਼ੇ ਬਹੁਤ ਵਧੀਆ ਲੈਂਦਾ, ਅਹਿਮ ਫੈਸਲੇ ਪਏ ਆ।
ਹੂੰ
ਦੇਖੋ ਉਹਦੇ ਅਹਿਮ ਫੈਸਲਿਆਂ ਦੇ ਵਿੱਚ ਜਾਂ ਕਰੋੜ ਤੋਂ ਦੋ ਕਰੋੜ ਰੁਪਇਆ ਕਰ ਦੇਣਾ, ਸਾਡਾ ਮਤਲਬ ਹੈ ਆਮ ਲੋਕਾਂ ਦਾ ਉਹ ਦੋ ਕਰੋੜ ਨਾਲ ਜਾਂ ਕਰੋੜਾਂ ਰੁਪਏ ਨਾਲ ਕੋਈ ਸਰੋਕਾਰ ਨਹੀਂ ਰਹਿ ਜਾਂਦਾ ਜਦ ਤੱਕ ਉਹਦੀਆਂ ਜਿਹੜੀਆਂ ਜ਼ਰੂਰਤਾਂ ਪੂਰੀਆਂ ਨਹੀਂ ਹੁੰਦੀਆਂ।
ਹੂੰ ਹੂੰ
ਹੂੰ
ਸੰਜੀਵ ਜੀ, ਮੇਰੇ ਖਿਆਲ ਦੇ ਵਿੱਚ ਪੰਜਾਬ ਦੇ ਵਿੱਚ ਪੰਤਾਲੀ ਪਰਸੈਂਟ ਪਬਲਿਕ ਇਹੋ ਜਿਹੀ ਹੈ ਜਿਹਦੇ ਜਿਹਦੀ ਦੋ ਲੱਖ ਪੰਜ ਲੱਖ ਤੋਂ ਵੱਧ ਵੀ ਜਿਹੜੀ ਆਮਦਨ ਨਹੀਂ ਹੁੰਦੀ ਹੈਗੀ ਸਾਲ ਭਰ ਦੀ।
ਸਰ ਅਸੀਂ ਖੁਦ, ਮੈਂ ਆਪਣੀ ਗੱਲ ਕਰਾਂ, ਮੇਰੀ ਕੈਟਾਗਰੀ ਦੇ ਲੋਕ ਅਸੀਂ ਲੱਖ ਸਵਾ ਲੱਖ ਡੇਢ ਲੱਖ ਤੋਂ ਉੱਪਰ ਹੈ ਹੀ ਨਹੀਂ ਜੀ,
ਜੀ। ਫਿਰ ਆਪਾਂ ਕਰੋੜਾਂ ਵਾਲਿਆਂ ਦੀ ਆਸ ਕਰੀਏ ਵੀ ਉਹ ਠੀਕ ਨੇ, ਹਨਾ,
ਲੱਖ ਡੇਢ ਲੱਖ।
ਹੂੰ
ਉਹਨਾਂ ਵਾਸਤੇ ਫਾਇਦੇ ਨੇ, ਆਮ ਆਮ ਪਬਲਿਕ ਦਾ ਫਾਇਦਾ ਕੌਣ ਕਰ ਰਿਹਾ?
ਹਾਂ ਬਿਲਕੁਲ ਬਿਲਕੁਲ। ਦੇਖੋ ਸਰ, ਮੈਂ ਇਹ ਨਹੀਂ ਕਹਿੰਦਾ ਵੀ ਜਿਹੜਾ ਵੀ ਮੈਂ ਚੈਨਲ ਤੇ ਬੋਲਦਾ ਜਾਂ ਲਾਈਵ 'ਚ ਬੋਲਦਾ ਉਹ ਮੇਰੇ ਮੁੱਦੇ ਆ ਜਾਂ ਮੇਰੇ ਮਸਲੇ ਆ।
ਹੂੰ
ਮੇਰੇ ਮਸਲੇ ਹੈਗੇ ਜ਼ਰੂਰ ਆ, ਮੈਂ ਪਰ ਮੈਂ ਲੋਕਾਂ ਦੇ ਮਸਲੇ ਅੱਗੇ ਰੱਖਦਾ ਜੀ ਵੀ ਲੋਕਾਂ ਦਾ ਕਿਤੇ ਨਾ ਕਿਤੇ ਫਾਇਦਾ ਹੋਵੇ, ਸਾਡੇ ਵਰਗੇ ਉਹਨਾਂ ਲੋਕਾਂ ਦਾ ਫਾਇਦਾ ਹੋਵੇ ਜਿਹੜੇ ਸਰਕਾਰਾਂ ਦੀਆਂ ਰੁਜ਼ਗਾਰਾਂ ਵੱਲ ਦੇਖਦੇ ਆ, ਸਰਕਾਰਾਂ ਦੀਆਂ
ਹੂੰ ਹੂੰ
ਹੂੰ
ਨੌਕਰੀਆਂ ਵੱਲ ਦੇਖਦੇ ਆ, ਸਰਕਾਰਾਂ ਦੀਆਂ ਸਹੂਲਤਾਂ ਵੱਲ ਦੇਖਦੇ ਆ ਜੀ।
ਉਹੀ ਹੈ ਕਿ ਦੇਖੋ ਸ਼ਰਮਾ ਜੀ, ਜਦੋਂ ਤੱਕ ਤੁਸੀਂ ਗੱਲ ਬਹੁਤ ਵਧੀਆ ਹਮੇਸ਼ਾ ਹੀ ਕਰਦੇ ਹੋ ਕਿ ਗਰਾਊਂਡ ਜ਼ੀਰੋ ਤੇ ਆ ਕੇ ਜਦ ਤੱਕ ਕੋਈ ਸਮੱਸਿਆ ਨਾ ਦੇਖੀ ਜਾਵੇ ਉਦੋਂ ਤੱਕ ਨਹੀਂ ਪਤਾ ਲੱਗਦਾ ਕਿ ਲੋਕਾਂ ਦੇ ਵਿੱਚ ਕੀ ਚੱਲ ਰਿਹਾ ਹੈ।
ਹੂੰ ਹੂੰ ਹੂੰ
ਹਾਂ ਬਿਲਕੁਲ ਮੈਡਮ, ਦੇਖੋ ਜਦੋਂ ਮਾਨ ਸਾਹਿਬ ਕੋਈ ਐਲਾਨ ਕਰਦੇ ਆ, ਸਾਨੂੰ ਬਿਲਕੁਲ ਲੱਗਦਾ ਵੀ ਸੱਚਾਈ ਏਦਾਂ ਹੀ ਹੋ ਰਹੀ ਹੈ ਜਾਂ ਏਦਾਂ ਹੋਊਗੀ ਜੀ।
ਹੂੰ ਜੀ।
ਬਿਲਕੁਲ, ਜੇਕਰ ਆਪਾਂ ਗਰਾਊਂਡ ਜ਼ੀਰੋ ਦੀ ਗੱਲ ਕਰਦੇ ਹਾਂ ਸੰਜੀਵ ਜੀ, ਪਰ ਅਸੀਂ ਭਗਵੰਤ ਸਿੰਘ ਮਾਨ ਸਾਡੇ ਮਾਣਯੋਗ ਮੁੱਖ ਮੰਤਰੀ ਨੇ, ਉਹਨਾਂ ਦੇ ਜਦੋਂ ਜਿੰਨੀ ਵਾਰੀ ਵੀ ਗੱਲਾਂ ਸੁਣੀਆਂ ਨੇ,
ਲੇਕਿਨ ਜਦੋਂ
ਹੂੰ
ਉਹ ਕਹਿੰਦੇ ਮੈਂ ਤਾਂ ਰਿਹਾ ਹੀ ਗਰਾਊਂਡ ਜ਼ੀਰੋ ਤੋਂ, ਛੋਟੇ ਘਰਾਂ ਚੋਂ ਨਿਕਲਿਆ ਹੋਇਆ, ਅਮ, ਅ, ਟੋਭਿਆਂ ਦੇ ਵਿੱਚ ਮੱਝਾਂ ਦੀ ਪੁੱਛਾਂ ਫੜ ਕੇ ਤੈਰਿਆ ਹੋਇਆ, ਤੇ ਮੈਨੂੰ ਤਾਂ ਸਾਰਾ ਕੁਝ ਹਕੀਕੀ ਪਤਾ ਹੈ।
ਬਿਲਕੁਲ ਦੇਖੋ ਮਾਨ ਸਾਹਿਬ ਦੀ ਗੱਲ ਕਰੀਏ, ਚੰਨੀ ਸਾਹਿਬ ਦੀ ਗੱਲ ਕਰੀਏ ਜਾਂ ਬਾਦਲ ਸਾਹਿਬ ਦੀ ਗੱਲ ਕਰੀਏ, ਇਹ ਸਾਰੇ ਜ਼ਮੀਨ ਨਾਲ ਜੁੜੇ ਹੋਏ ਲੋਕ ਹੈ ਜੀ।
ਹੂੰ ਜੀ।
ਜ਼ਮੀਨਾਂ ਨਾਲ, ਪਿੰਡਾਂ ਨਾਲ ਕਿਤੇ ਨਾ ਕਿਤੇ ਸਭ ਕੁਝ ਪਤਾ ਇਹਨਾਂ ਨੂੰ, ਲੇਕਿਨ ਜਿਹੜੇ ਗਰੀਬੀ ਤੱਕ ਜਾਂ ਉਹਨਾਂ ਲੋਕਾਂ ਤੱਕ, ਮਦਦਗਾਰ ਲੋਕਾਂ ਤੱਕ ਸਰਕਾਰ ਹਲੇ ਤੱਕ ਨਹੀਂ ਪਹੁੰਚ ਰਹੀ ਜੀ।
ਹੂੰ
ਗਰਾਊਂਡ ਜ਼ੀਰੋ ਤੇ ਉੱਠ ਜਾਣਾ ਜਾਂ ਗਰਾਊਂਡ ਜ਼ੀਰੋ ਦੀ ਜਿਹੜੀ ਕੰਟੀਨਿਊ ਜਾਂ ਜਿਹੜੀ ਕਰੰਟਲੀ ਜਿਹੜੀ ਕਿਤੇ ਨਾ ਕਿਤੇ ਰਿਪੋਰਟ ਹੁੰਦੀ ਹੈ, ਉਹ ਚੀਜ਼ ਤੋਂ ਅਸੀਂ ਕਹਿੰਦੇ ਵੀ ਮਾਨ ਸਾਹਿਬ ਸ਼ਾਇਦ ਜਾਣੂ ਨਾ ਹੋਣ ਜੀ।
ਹੂੰ
ਹੂੰ
ਬਿਲਕੁਲ, ਜਿਵੇਂ ਜ਼ਮੀਨ ਨਾਲ ਜੁੜਿਆ ਹੋਇਆ ਤਾਂ ਬੋਹੜ ਦਾ ਦਰਖਤ ਵੀ ਹੁੰਦਾ ਹੈ, ਪਰ ਜਿਹੜਾ ਉਹਦਾ ਸਿਖਰਲਾ ਪੱਤਾ ਹੁੰਦਾ ਉੱਪਰ ਹੀ ਰਹਿ ਜਾਂਦਾ ਹੈ।
ਜੀ। ਹੂੰ
ਹਾਂ ਬਿਲਕੁਲ ਸਰ, ਬਿਲਕੁਲ ਉਹੀ ਮੈਂ ਕਹਿਣਾ ਚਾਹੁੰਦਾ ਵੀ ਦੇਖੋ ਮਾਨ ਸਾਹਿਬ ਠੀਕ ਹੈ, ਤੁਸੀਂ ਪਿੰਡਾਂ 'ਚ ਉੱਠ ਕੇ ਗਏ ਆ, ਤੁਸੀਂ ਖੇਤੀਬਾੜੀ ਕੀਤੀ ਹੈ, ਗਰੀਬੀ ਦਾ ਤੁਹਾਨੂੰ ਪਤਾ ਹੈ, ਤੁਹਾਨੂੰ ਪਤਾ ਗਰੀਬੀ ਗਰੀਬੀ 'ਚ ਪੜ੍ਹਨਾ ਕਿਵੇਂ, ਅੱਗੇ ਕਿਵੇਂ ਵਧਣਾ, ਲੇਕਿਨ ਜੋ ਹੁਣ ਗਰਾਊਂਡ ਜ਼ੀਰੋ ਤੇ ਹੋ ਰਿਹਾ, ਜੋ ਤੁਹਾਡੀ ਸਰਕਾਰ ਕਰ ਰਹੀ ਹੈ, ਉਹਦੇ ਵਿੱਚ ਤੁਹਾਡੀ ਰਿਪੋਰਟ ਸਾਨੂੰ ਠੀਕ ਲੱਗਦੀ ਹੈ, ਮੀਡੀਆ 'ਚ ਠੀਕ ਲੱਗਦੀ ਹੈ, ਗੱਲਾਂ ਬਾਤਾਂ ਠੀਕ ਲੱਗਦੀਆਂ, ਲੇਕਿਨ ਗਰਾਊਂਡ ਜ਼ੀਰੋ ਤੇ ਆ ਕੇ ਠੁੱਸ ਹੋ ਜਾਂਦਾ ਜੀ ਕੰਮ।
ਹੂੰ
ਜੀ।
ਬਿਲਕੁਲ, ਤੇ ਇਹਦੇ ਵਾਸਤੇ ਸਰਕਾਰ ਨੂੰ ਕੀ ਕਰਨਾ ਚਾਹੀਦਾ ਹੈਗਾ ਕਿ ਆਪਣੇ ਜਿਹੜੇ ਅਧਿਕਾਰੀ ਹੈਗੇ ਨੇ ਉਹਨਾਂ ਦਾ ਸ਼ਿਕੰਜਾ ਕੱਸਣਾ ਚਾਹੀਦਾ ਹੈ, ਜਾਂ ਫਿਰ ਉਹਦੀ ਜਿਹੜੀ ਅਪਡੇਟ ਹੈ ਵਾਪਸ ਲੈਣੀ ਚਾਹੀਦੀ ਹੈਗੀ
ਬਿਲਕੁਲ
ਹੂੰ ਸਮੇਂ-ਸਮੇਂ ਸਿਰ ਅਪਡੇਟ ਲੈਣੀ ਚਾਹੀਦੀ ਹੈ ਜਾਂ ਫਿਰ।
ਹੈ, ਉਹਦੇ 'ਚ ਕੋਈ ਕਮੀ ਲੱਗਦੀ ਹੈ?
ਹਾਂ ਬਿਲਕੁਲ ਬਿਲਕੁਲ ਸਰ। ਮੈਡਮ ਦੇਖੋ ਮੈਂ ਉਹੀ ਗੱਲ ਕਰਦਾ, ਮੈਂ ਤਾਂ ਹਰ ਇੱਕ ਲਾਈਫ ਦੇ ਵਿੱਚ ਕਹਿਣਾ ਹੁੰਦਾ ਵੀ ਜਦੋਂ ਆਪਾਂ ਮਾਨ ਸਾਹਿਬ ਕੋਈ, ਚਲੋ ਮੌਜੂਦਾ ਸਰਕਾਰ ਦੀ ਗੱਲ ਕਰਦੇ ਹਾਂ, ਮਾਨ ਸਾਹਿਬ ਕੋਈ ਸਹੂਲਤ ਦਿੰਦੇ ਆ ਜਾਂ ਕੁਛ ਦਿੰਦੇ ਆ, ਉਹ ਐਲਾਨ ਦੇਣ ਤੱਕ ਹੀ ਸੀਮਿਤ ਨਾ ਰਹਿਣ, ਪੈਸੇ ਦੇਣ ਤੱਕ ਸੀਮਿਤ ਨਾ ਰਹਿਣ।
ਹੂੰ
ਦੇਖੋ ਐਲਾਨ ਕਰ ਦੇਣਾ, ਪੈਸਾ ਦੇ ਦੇਣਾ ਕਿਤੇ ਨਾ ਕਿਤੇ ਬਹੁਤ ਵੱਡੀ ਗੱਲ ਹੁੰਦੀ ਹੈ, ਲੇਕਿਨ ਉਸ ਨੂੰ ਜਿਹੜੀ ਦੁਬਾਰੇ ਰਿਪੋਰਟ ਆਈ ਲੋਕਾਂ ਦੇ ਵਿੱਚ, ਜੋ ਚੀਜ਼ ਪਹੁੰਚੀ ਲੋਕਾਂ ਦੇ ਵਿੱਚ, ਸਹੂਲਤ ਪਹੁੰਚੀ ਜਾਂ ਨਹੀਂ ਪਹੁੰਚੀ, ਉਹ ਕਿਤੇ ਨਾ ਕਿਤੇ ਉਹ ਸਿਸਟਮ ਮਾਨ ਸਾਹਿਬ ਨੂੰ ਆਪਣੇ ਕੋਲ ਰਿਪਲਾਈ ਉਹਨਾਂ ਨੂੰ ਮਿਲਣਾ ਚਾਹੀਦਾ ਜੀ।
ਜੀ।
ਬਿਲਕੁਲ ਬਿਲਕੁਲ, ਤੇ ਅਹ, ਜਿਵੇਂ ਦੇ ਵਾਅਦੇ ਕੀਤੇ ਗਏ ਨੇ, ਜਿਵੇਂ ਦੇ ਲੋਕਾਂ ਨੂੰ ਫਾਇਦੇ ਦਿੱਤੇ ਜਾਣ, ਕਿ ਆਪਾਂ ਨੂੰ ਲੱਗਦਾ ਕਿ ਹੁਣ ਐਮਪੀ ਇਲੈਕਸ਼ਨਾਂ ਦੇ ਵਿੱਚ ਤੇਰਾਂ ਦੀ ਤੇਰਾਂ ਸੀਟਾਂ ਆਮ ਆਦਮੀ ਪਾਰਟੀ ਲੈ ਕੇ ਜਾਊਗੀ?
ਹੂੰ
ਦੇਖੋ ਮੈਡਮ ਸਰ, ਗੱਲ ਇਹ ਹੁੰਦੀ ਹੈ ਵੀ ਪਾਰਟੀ ਹਰੇਕ ਜ਼ੋਰ ਲਾਉਂਦੀ ਹੈ, ਹਰੇਕ ਵਾਅਦੇ ਦਾਅਵੇ ਕਰਦੀ ਹੈ,
ਜੀ।
ਹੂੰ
ਲੇਕਿਨ ਲੋਕ ਜਾਗਰੂਕ ਹੋ ਚੁੱਕੇ ਆ, ਲੋਕਾਂ ਨੇ ਕਿੱਧਰ ਪਲਟਣਾ ਜਾਂ ਲੋਕਾਂ ਨੇ ਹਰ ਇੱਕ ਚੀਜ਼ ਦੀ ਜਿਹੜੀ ਅੱਜ ਲੋਕ ਸਕਿੰਟ ਸਕਿੰਟ ਵਾਚ ਕਰਦੇ ਆ ਜੀ ਸਰਕਾਰ ਦਾ, ਇੱਕ ਇੱਕ ਸਕਿੰਟ ਜੀ, ਸਕਿੰਟ ਦੇ ਵਿੱਚ ਹੇਰ ਫੇਰ ਹੋ ਜਾਂਦੀ ਹੈ।
ਹੂੰ
ਕੋਈ ਚੰਗਾ ਮਾੜਾ ਕੰਮ ਆਪਣੇ ਮੌਜੂਦਾ ਸਰਕਾਰ ਤੋਂ ਹੋ ਗਿਆ ਤਾਂ ਮੌਜੂਦਾ ਸਰਕਾਰ ਪਿੱਛੇ ਕਰ ਦੇਣਗੇ ਲੋਕ, ਅਗਰ ਪਿਛਲੀਆਂ ਪਾਰਟੀਆਂ ਤੋਂ ਕੋਈ ਚੰਗਾ ਮਾੜਾ ਕੰਮ ਹੋ ਗਿਆ ਤਾਂ ਪਿਛਲੀਆਂ ਪਾਰਟੀਆਂ ਤੋਂ ਪਿੱਛੇ ਕਰ ਦੇਣਗੇ ਜੀ।
ਹੂੰ ਹੂੰ
ਆਉਣ ਵਾਲੇ ਟਾਈਮ 'ਚ ਪਤਾ ਲੱਗੂਗਾ ਲੋਕ ਕਿੱਧਰ ਜਾਂਦੇ, ਕਿਉਂਕਿ ਐਨ ਟਾਈਮ ਤੇ ਆ ਕੇ ਕਈ ਵਾਰ ਪਾਰਟੀਆਂ ਤੋਂ ਜਾਂ ਸਰਕਾਰਾਂ, ਮੌਜੂਦਾ ਸਰਕਾਰਾਂ ਤੋਂ ਇੱਦਾਂ ਦੀਆਂ ਗਲਤੀਆਂ ਹੋ ਜਾਂਦੀਆਂ, ਕਿਤੇ ਨਾ ਕਿਤੇ ਨੁਕਸਾਨਦਾਇਕ ਹੋ ਜਾਂਦੀਆਂ।
ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਕਿ ਇੱਕ ਰੁਪਈਆ ਵੀ ਰੋਕ ਕੇ ਦਿਖਾ ਦੇ, ਪੰਜਾਬ ਦੇ ਹੱਕ ਦਾ ਪੈਸਾ ਕੋਈ ਰੋਕ ਕੇ ਦਿਖਾ ਦੇ।
ਇੱਕ ਵਾਰੀ ਆਪਾਂ ਭਗਵੰਤ ਮਾਨ ਜੀ ਸੁਣੀਏ।
ਕਿਉਂਕਿ ਉੱਥੇ ਜਿਹੜੀ ਵੀ ਸਰਕਾਰ ਹੋਊਗੀ, ਜਦੋਂ ਜਦੋਂ ਉੱਥੇ ਵੀਹ ਪੱਚੀ ਜਣੇ ਇਕੱਠੇ ਬੋਲਣਗੇ ਤਾਂ ਪੋਲੀਟੀਕਲ ਪਾਵਰ ਵੱਧਦੀ ਹੈ ਸੈਂਟਰ ਕੋਲੇ ਕਿ ਬੰਦੇ ਸਟੇਟ ਵਾਸਤੇ ਹੱਕ ਮੰਗਦੇ ਆ, ਇਹਨਾਂ ਨੂੰ ਹੱਕ ਦੇਣਾ ਪੈਣਾ, ਨਹੀਂ ਤਾਂ ਇਹਨਾਂ ਨੇ
ਇਹ ਜਦੋਂ ਪਾਰਲੀਮੈਂਟ ਦੇ ਵਿੱਚ ਐਮਪੀ ਇਕੱਠੇ ਹੋਣਗੇ, ਉਸ ਵੇਲੇ ਆਹ ਗੱਲ ਬਣੇਗੀ ਜਿਹੜੀ ਕਹਿ ਰਹੇ ਨੇ।
ਜੀ ਬਿਲਕੁਲ।
ਸੰਸਦ ਨਹੀਂ ਚੱਲਣ ਦੇਣੀ, ਨਹੀਂ ਤਾਂ ਇਹਨਾਂ ਨੇ ਸਾਰੇ ਦੇਸ਼ ਦੇ ਵਿੱਚ ਜਲੂਸ ਕੱਢਣਾ ਸਾਡਾ ਕਿ ਤੁਸੀਂ ਕਿਵੇਂ ਫੈਡਰਲ ਗਵਰਨਮੈਂਟ ਚਲਾ ਰਹੇ ਹੋ, ਤੁਸੀਂ
ਹੂੰ
ਹੂੰ
ਪੱਖਪਾਤ ਕਰ ਰਹੇ ਹੋ। ਇਹਦੇ ਵਾਸਤੇ ਮੈਨੂੰ ਤੇਰਾਂ ਜ਼ੀਰੋ ਦਾ ਨਾਰਾ ਦੇਣਾ ਪਿਆ। ਹੋਰ ਵੀ ਦੇਖੋ, ਅਸੀਂ ਤਾਂ ਨੱਬੇ ਪਰਸੈਂਟ ਘਰਾਂ 'ਚ ਬਿਜਲੀ ਫ੍ਰੀ ਕਰਤੀ। ਦਿੱਲੀ 'ਚ ਪਹਿਲੀ ਬਿਜਲੀ ਫ੍ਰੀ ਉੱਥੋਂ ਹੀ ਸਿੱਖਿਆ ਸੀ।
ਹੂੰ ਦਿੱਲੀ ਮਾਡਲ ਪੰਜਾਬ 'ਚ ਜਿਹੜਾ ਕਹਿੰਦੇ ਲਾਇਆ ਜੀ।
ਥਰਮਲ ਪਲਾਂਟ ਖਰੀਦ ਲਿਆ,
ਜੀ। ਹੂੰ
ਸਾਡੀ ਆਪਣੀ ਕੋਲੇ ਦੀ ਖਾਨ ਚਲਾ ਲਈ, ਨੌਕਰੀਆਂ ਦੇਤੀਆਂ ਚਾਲੀ ਹਜ਼ਾਰ, ਬਿਆਲੀ ਹਜ਼ਾਰ ਨੌ ਸੌ ਬਾਨਵੇਂ ਨੌਕਰੀਆਂ ਦੇਤੀਆਂ ਹੁਣ ਤੱਕ।
ਹੂੰ
ਅਸੀਂ ਤਾਂ ਫੇਰ ਵੀ ਕੰਮ ਕਰੀ ਜਾਂਦੇ ਹਾਂ। ਅਸੀਂ ਫੇਰ ਵੀ ਲੋਕਾਂ 'ਚ ਜਾ ਕੇ ਕਦੇ ਤੀਰਥ ਯਾਤਰਾ, ਐਨ ਓ ਸੀ ਖਤਮ ਕਰਤੀ ਰਜਿਸਟਰੀਆਂ ਤੋਂ, ਹੁਣੇ ਬਿਜਲੀ ਦਾ ਲੋਡ ਘਟਾਇਆ
ਹੂੰ
ਹੂੰ
ਕਿ ਜੇ ਤੁਸੀਂ ਆਪਣਾ ਲੋਡ ਵਧਾਉਣਾ ਉਹਦਾ ਖਰਚਾ ਜਿਹੜਾ ਅੱਧਾ ਕਰਤਾ, ਕਿ ਤੁਸੀਂ ਜੇ ਦਸ ਹਾਰਸ ਪਾਵਰ ਤੋਂ ਵੀਹ ਕਰਨਾ ਹੈ, ਪਹਿਲਾਂ ਸੰਤਾਲੀ ਸੌ ਪੰਜਾਹ ਰੁਪਏ ਸੀ, ਹੁਣ ਪੱਚੀ ਸੌ ਰੁਪਏ ਲੈ ਕੇ ਕਰਾ ਲਓ ਤੇ ਆਫੀਸ਼ੀਅਲੀ ਤੁਸੀਂ ਹੁਣ ਤੁਹਾਨੂੰ ਉਹਨਾਂ ਜਿਹੜੀ ਬਿਜਲੀ ਮਿਲੂਗੀ।
ਹੂੰ ਹੂੰ
ਨਹੀਂ ਤਾਂ ਕੀ ਹੈ, ਕਈ ਵਾਰੀ ਏਦਾਂ ਹੀ ਰੱਖ ਲੈਂਦੇ ਆ, ਉਹ ਟਰਾਂਸਫਾਰਮਰ ਸੜ ਜਾਂਦਾ।
ਹੂੰ
ਟਰਾਂਸਫਾਰਮਰ ਛੋਟੇ ਹੁੰਦੇ ਨੇ, ਆਫੀਸ਼ੀਅਲੀ ਨਹੀਂ ਪਤਾ ਹੁੰਦਾ ਕਿ ਕਿਹੜੀ ਮੋਟਰ ਕਿੰਨੇ ਦੀ ਚੱਲ ਰਹੀ ਹੈ।
ਹੂੰ
ਅਸੀਂ ਤਾਂ ਸਕੀਮਾਂ ਦੇ ਰਹੇ। ਅਸੀਂ ਸ਼ਹੀਦਾਂ ਨੂੰ ਸਨਮਾਨ ਦੇਣ ਦਾ ਦਿੱਲੀ ਸਰਕਾਰ ਨੇ ਸ਼ੁਰੂ ਕੀਤਾ ਸੀ ਕਿ ਦਿੱਲੀ ਸਰਕਾਰ ਦਾ ਕੋਈ ਵੀ ਪੁਲਿਸ ਦਾ ਸਿਪਾਹੀ ਜਾਂ ਦਿੱਲੀ ਦਾ ਕੋਈ ਨਾਗਰਿਕ ਫੌਜ ਦੇ ਵਿੱਚ ਹੈ, ਉਹ ਸ਼ਹੀਦੀ ਕਿਸੇ ਬਾਰਡਰ ਤੇ ਉਹਦੀ ਹੁੰਦੀ ਹੈ ਡਿਊਰਿੰਗ ਜੌਬ, ਡਿਊਰਿੰਗ ਡਿਊਟੀ, ਇੱਕ ਕਰੋੜ ਰੁਪਏ ਦਾ ਚੈੱਕ ਕੇਜਰੀਵਾਲ ਜੀ ਭੋਗ ਤੋਂ ਪਹਿਲਾਂ ਉਹਨਾਂ ਦੇ ਘਰੇ ਦੇ ਕੇ ਆਉਂਦੇ ਆ।
ਹੂੰ
ਇਹੀ ਅਸੀਂ ਪੰਜਾਬ ਸ਼ੁਰੂ ਕੀਤਾ ਹੈ। ਇੱਕ ਕਰੋੜ ਰੁਪਇਆ ਅਸੀਂ ਫੌਜੀ ਜਵਾਨ ਨੂੰ ਅਸੀਂ ਦੇਣਾ, ਤੇ ਅਸੀਂ ਇੱਕ ਕਰੋੜ ਰੁਪਈਆ ਦਿੰਦੇ ਆ। ਤੇ ਇਹਨਾਂ ਨੇ ਕੀ ਕੀਤਾ ਪਿੱਛੇ ਜੇ ਕੀ ਹੋਇਆ, ਇੱਕ ਅਗਨੀਵੀਰ ਸ਼ਹੀਦ ਹੋ ਗਿਆ। ਉਹ ਪਹਿਲਾ ਅਗਨੀਵੀਰ ਸੀ ਦੇਸ਼ ਦਾ ਜਿਹਨੇ ਸ਼ਹੀਦੀ ਪ੍ਰਾਪਤ ਕੀਤੀ।
ਹੂੰ
ਤਾਂ ਉਦੋਂ ਪਤਾ ਲੱਗਿਆ ਕਿ ਅਗਨੀਵੀਰਾਂ ਨੂੰ ਕਿਵੇਂ ਰੱਖਿਆ ਹੋਇਆ ਇਹਨਾਂ ਨੇ, ਦਿਹਾੜੀ ਤੇ ਰੱਖਿਆ ਹੋਇਆ ਇਹਨਾਂ ਨੇ।
ਹੂੰ
ਦੋ ਦੋ ਫੌਜ ਦੇ ਸਿਵਲ ਕੱਪੜਿਆਂ 'ਚ ਕੋਈ ਦੋ ਮੁਲਾਜ਼ਮ ਆਏ, ਇੱਕ ਪ੍ਰਾਈਵੇਟ ਐਂਬੂਲੈਂਸ ਕਰਕੇ ਐਦਾਂ ਜਿਵੇਂ ਜਿਵੇਂ ਹਾਤੇ 'ਚ ਕੱਟਰੂ ਸਿੱਟ ਕੇ ਜਾਂਦੇ ਆ ਮਰਿਆ ਹੋਇਆ, ਐਦਾਂ ਸਾਡੇ ਜਵਾਨ ਨੂੰ ਸਿੱਟ ਕੇ ਲਾਸ਼ ਉਹਦੀ।
ਹੂੰ
ਲੋਕਾਂ ਨੇ ਬਹੁਤ ਬੁਰਾ ਮਨਾਇਆ ਕਿ ਸਨਮਾਨ ਤਾਂ ਦੇ ਦਿੰਦੇ, ਉੱਪਰ ਨੂੰ ਗਿਆਰਾਂ ਕਾਰਤੂਸ ਚਲਾਉਣੇ ਸੀ, ਉਹ ਤਾਂ ਉਹ ਤਾਂ ਚਲਾ ਦਿੰਦੇ, ਕੋਈ ਸਲੂਟ ਹੀ ਮਾਰ ਦਿੰਦੇ ਜਾਂਦੇ ਜਾਂਦੇ ਇਹਨੂੰ ਨਾ।
ਸੋ ਇਹ ਬਿਆ ਇਹ ਇਸ ਵੇਲੇ ਲਾਈਵ ਚੱਲ ਰਿਹਾ ਭਗਵੰਤ ਸਿੰਘ ਮਾਨ ਦਾ, ਤੇ ਸਾਫ਼ ਤੌਰ ਦੇ ਉੱਪਰ ਕੇਂਦਰ ਸਰਕਾਰ ਨੂੰ ਘੇਰਦੇ ਹੋਏ ਦਿਖਾਈ ਦੇ ਰਹੇ ਤੇ ਪੰਜਾਬ ਸਰਕਾਰ ਦੀ ਜਿਹੜੀ ਵਾਹ ਵਾਹੀ ਹੈ ਦਿਖਾ ਰਹੇ ਨੇ ਕਿ ਅਸੀਂ ਕੋਲੇ ਦੀ ਖਾਨ ਖਰੀਦ ਲਈ, ਥਰਮਲ ਪਲਾਂਟ ਖਰੀਦ ਲਏ, ਲੋਕਾਂ ਦੇ ਹੱਕ ਦੇ ਵਿੱਚ ਗੱਲਾਂ ਸੀਗੀਆਂ ਸਾਰੀ ਕਰ ਰਹੇ ਹੈਗੇ ਆ, ਤੇ ਇਹ ਹਕੀਕੀ ਤੌਰ ਦੇ ਉੱਪਰ ਜਿਵੇਂ ਸੰਜੀਵ ਕਹਿ ਰਹੇ ਹੈਗੇ ਵੀ ਦਿਖਦਾ ਨਹੀਂ ਹੈਗਾ।
ਹੂੰ ਜੀ। ਹੂੰ ਜੀ। ਹੂੰ
ਸੋਨਮ, ਖਬਰਾਂ ਤੁਸੀਂ ਰੋਜ਼ ਪੜ੍ਹਦੇ ਹੋ ਕਿ ਰੋਜ਼ਾਨਾ ਖਬਰਾਂ ਦੇ ਵਿੱਚ ਲੱਗਦਾ ਕੋਈ ਸਰਕਾਰ ਦੇ ਪੱਖ ਦੀ ਖਬਰ ਲੋਕੀ ਦੇ ਰਹੇ ਨੇ, ਆਮ ਆਮ ਲੋਕ ਬੋਲ ਰਹੇ ਨੇ, ਜਨਤਾ ਬੋਲ ਰਹੀ ਹੈ?
ਜੀ। ਉਹੀ ਹੈ ਕਿ ਦੇਖੋ ਸਰ, ਇੱਥੇ ਜਿਵੇਂ ਭਗਵੰਤ ਮਾਨ ਜੀ ਨੇ ਇੱਕ ਗੱਲ ਹੋਰ ਕਹੀ ਹੈ ਕਿ ਅਸੀਂ ਨੌਕਰੀਆਂ ਦਿੱਤੀਆਂ ਨੇ, ਤੇ ਵਾਕਈ ਨੌਕਰੀਆਂ ਬਹੁਤ ਦਿੱਤੀਆਂ ਵੀ ਨੇ, ਪਰ ਉਹ ਲੋਕ ਜਿਹੜੇ ਨਿਕਲ ਕੇ ਸਾਹਮਣੇ ਆਉਂਦੇ ਨੇ, ਜਿਹੜੇ ਕਹਿੰਦੇ ਨੇ ਸਾਨੂੰ ਤਾਂ ਜੀ ਨੌਕਰੀ ਨਹੀਂ ਮਿਲੀ, ਉਹ ਫਿਰ ਆਪਾਂ ਇੱਥੇ ਹੂੰ ਜੀ।
ਹੂੰ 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 ਪਰ ਇੱਕ ਚੀਜ਼ ਸਰਕਾਰਾਂ ਦੇ ਬੜੀ ਦੇਖਣ ਵਾਲੀ ਗੱਲ ਹੁੰਦੀ ਹੈ, ਗੱਲ ਜਦੋਂ ਨੌਕਰੀਆਂ ਜਾਂਦੀ ਹੈ, ਮਾਫ ਕਰਿਓ, ਉਹ ਨੌਕਰੀਆਂ ਜ਼ਿਆਦਾਤਰ ਪ੍ਰਾਈਵੇਟ ਸੈਕਟਰ 'ਚ ਮਿਲਦੀਆਂ ਨੇ।
ਹੂੰ ਜੀ ਬਿਲਕੁਲ। ਹੂੰ
ਕੀ ਸੰਜੀਵ ਜੀ, ਤੁਸੀਂ ਵੀ ਕਦੀ ਦੇਖਿਆ ਕਿ ਰੁਜ਼ਗਾਰ ਮੇਲੇ ਲੱਗਦੇ ਨੇ ਤੇ ਪਰ ਨੌਕਰੀਆਂ ਉੱਥੇ ਪ੍ਰਾਈਵੇਟ ਹੁੰਦੀਆਂ ਨੇ? ਹੈਲੋ,
ਹੈਲੋ।
ਹੈਲੋ,
ਹਾਂਜੀ ਸੰਜੀਵ ਜੀ, ਜਦੋਂ ਰੁਜ਼ਗਾਰ ਮੇਲੇ ਲੱਗਦੇ ਨੇ ਕਿ ਉਹਨਾਂ 'ਚ ਜਿਹੜੀਆਂ ਨੌਕਰੀਆਂ ਦਿੱਤੀਆਂ ਜਾਂਦੀਆਂ ਸਾਰੀ ਸਰਕਾਰੀ ਹੁੰਦੀਆਂ ਨੇ?
ਦੇਖੋ ਸਰ, ਬਹੁਤ ਵਧੀਆ ਸਵਾਲ ਆ ਤੁਹਾਡਾ। ਸਰਕਾਰੀ ਹੁੰਦੀਆਂ ਨੇ ਜਾਂ ਡੇਲੀ ਬੇਸ ਤੇ ਹੁੰਦੀਆਂ, ਕੰਟਰੈਕਟ ਸਿਸਟਮ ਤੇ ਹੁੰਦੀਆਂ, ਉਹਦਾ
ਹੂੰ
ਹੂੰ
ਪਤਾ ਨਹੀਂ ਸਰ, ਇੰਨਾ ਜਾਣਕਾਰੀ ਨਹੀਂ।
ਹੂੰ
ਲੇਕਿਨ ਜਿਹੜੇ ਚਾਲੀ ਬਿਆਲੀ ਹਜ਼ਾਰ ਨੌਕਰੀਆਂ ਦੀ ਗੱਲ ਕਰਦੇ, ਕਿਤੇ ਨਾ ਕਿਤੇ ਗੱਲ ਆ ਸਾਡੀ ਗਲੇ ਨਹੀਂ ਉਤਰ ਰਹੀ ਜੀ।
ਜੀ
ਬਾਕੀ ਕੋਲੇ ਦੀ ਗੱਲ ਕਰਦੇ ਆ, ਥਰਮਲ ਪਲਾਂਟ ਦੀ ਗੱਲ ਕਰਦੇ ਆ, ਇੱਕ ਸੌ ਇੱਕ ਪਰਸੈਂਟ ਹੰਡਰਡ ਪਰਸੈਂਟ ਦੇਖੋ ਗਰਾਊਂਡ ਜ਼ੀਰੋ ਤੋਂ ਦੇਖਣ ਨੂੰ ਮਿਲ ਰਿਹਾ। ਜਿਹੜੀਆਂ ਚੀਜ਼ਾਂ ਸਰਕਾਰ ਠੀਕ ਕਰਦੀ ਜਾ ਰਹੀ ਹੈ, ਜਿਨ੍ਹਾਂ
ਜੀ
ਹੂੰ
ਤੇ ਲੋਕਾਂ ਦੇ ਨੂੰ ਪਤਾ ਲੱਗਦਾ ਜਾ ਰਿਹਾ ਕਿ ਹਾਂ ਇਹ ਠੀਕ ਹੋ ਰਿਹਾ, ਉਹਨੂੰ ਠੀਕ ਵੀ ਕਹਿੰਦੇ ਹਾਂ ਜੀ ਅਸੀਂ।
ਜੀ।
ਜਿਹੜੀ ਅਗਨੀਵੀਰ ਦੀ ਗੱਲ ਕਰਦੇ ਆ, ਬਿਲਕੁਲ ਮਾਨ ਸਾਹਿਬ ਨੇ ਸਹੀ ਗੱਲ ਕੀਤੀ ਹੈ। ਜੋ ਸੈਂਟਰ ਸਰਕਾਰ ਦਾ ਅਗਨੀਵੀਰ ਨੂੰ ਲੈ ਕੇ ਆਉਣਾ, ਉਹ ਡੇਲੀ ਬੇਸ ਤੇ ਕੰਟਰੈਕਟ ਬੇਸ ਤੇ ਹੀ ਹੈ।
ਹੂੰ
ਦੇਖੋ, ਉਹਨਾਂ ਨੇ ਪਹਿਲਾਂ ਹੀ ਆਪਣੀ ਉਹਦੇ ਵਿੱਚ ਜਦੋਂ ਬੱਚਾ ਕਿਤੇ ਨਾ ਕਿਤੇ ਅਗਨੀਵੀਰ ਚ ਭਰਤੀ ਹੋਣ ਜਾਂਦਾ, ਉਹਦੇ ਵਿੱਚ ਸਭ ਕੁਝ ਲਿਖਿਆ ਵਾ ਹੁੰਦਾ। ਸਾਨੂੰ ਪਤਾ ਹੋਣ ਤੋਂ ਬਾਵਜੂਦ ਵੀ ਸਾਡੇ ਬੱਚੇ ਕਿਤੇ ਨਾ ਕਿਤੇ ਅਗਨੀਵੀਰ ਚ ਗਏ ਸੀ, ਕਿਤੇ ਨਾ ਕਿਤੇ ਜਾਣ ਤੇ ਲੱਗੇ ਵੀ ਅਸੀਂ ਗਲਤੀ ਕਰ ਬੈਠਦੇ, ਕਿਉਂਕਿ ਅਸੀਂ ਉਹ ਕੰਟਰੈਕਟ ਤੇ ਸਾਈਨ ਕਰ ਬੈਠਦੇ ਹਾਂ।
ਹੂੰ
ਉਹਦੇ ਵਿੱਚ ਲਿਖਿਆ ਵਾ ਹੁੰਦਾ ਵੀ ਤੁਹਾਨੂੰ ਕੌਣ ਕਿਵੇਂ ਸ਼ਰਧਾਂਜਲੀ ਦਊਗਾ ਜਾਂ ਤੁਹਾਡੀ ਲਾਸ਼ ਕਿਵੇਂ ਜਾਊਗੀ, ਤੁਸੀਂ ਮਰਨ ਦੇ ਬਾਅਦ ਕੀ ਹੋਊਗਾ।
ਹੂੰ
ਲੇਕਿਨ
ਹਾਂ,
ਜੀ।
ਅਸੀਂ ਬਾਅਦ ਚ ਉਂਗਲੀਆਂ ਚੱਕਦੇ ਆ। ਕਿਤੇ ਨਾ ਕਿਤੇ ਜਿਹੜਾ ਉਹ ਜਿਹੜਾ ਸਰਕਾਰ ਵੱਲੋਂ ਫੈਸਲਾ ਲਿੱਤਾ ਗਿਆ ਅਗਨੀਵੀਰ ਵਾਲਾ, ਬਹੁਤ ਗਲਤ ਲਿੱਤਾ ਗਿਆ ਜੀ।
ਹੂੰ
ਬਿਲਕੁਲ ਤੁਸੀਂ ਸਹੀ ਗੱਲ ਕਹੀ ਹੈ। ਉਸ ਵੇਲੇ ਸਾਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਹੈ ਵੀ ਸਾਨੂੰ ਕੰਮ ਮਿਲ ਗਿਆ, ਸਾਡਾ ਬੱਚਾ ਕਿਤੇ ਐਡਜਸਟ ਹੋ ਗਿਆ।
ਹੂੰ
ਅਸੀਂ ਉਹ ਟਰਮ ਕੰਡੀਸ਼ਨ ਸਾਰੀਆਂ ਪੜ੍ਹਦੇ ਹੀ ਨਹੀਂ ਹੈਗੇ ਕੀ ਲਿਖੀਆਂ ਹੋਈਆਂ ਨੇ, ਤੇ ਬਾਅਦ ਦੇ ਵਿੱਚ ਜਦੋਂ ਇਹੋ ਜਿਹੀ
ਹੂੰ
ਬਿਲਕੁਲ ਸਰ,
ਦੁਰਘਟਨਾ ਵਾਪਰਦੀ ਹੈ ਫਿਰ ਸਾਨੂੰ ਦੁੱਖ ਹੁੰਦਾ,
ਜਿਹੜੀ ਇਹ ਪਤਾ ਲੱਗਦਾ ਹੈ ਕਿ ਬਾਅਦ ਦੇ ਵਿੱਚ ਹੀ।
ਮਾੜਾ ਕੰਮ ਹੋਇਆ।
ਜੀ।
ਬਿਲਕੁਲ ਮਾਨ ਸਾਹਿਬ ਦੀ ਗੱਲ ਬਹੁਤ ਵਧੀਆ।
ਸੋ ਇਹ ਚੀਜ਼ਾਂ ਜਿਹੜੇ
ਦੇਖੋ, ਜਿਹੜਾ ਉਹਨਾਂ ਨੇ ਕਰੋੜ ਰੁਪਏ ਦੀ ਗੱਲ ਕਰੀ ਹੈ ਜਾਂ ਉੱਥੇ ਸ਼ਰਧਾਂਜਲੀ ਦਿੱਤੀ ਹੈ ਜਾਂ ਉੱਥੇ
ਹੂੰ
ਹੂੰ
ਸਰਕਾਰ ਉਸ ਤੇ ਦੇਣ ਵਾਸਤੇ ਗਈ, ਅੰਤਿਮ ਸੰਸਕਾਰ ਵਾਸਤੇ ਗਈ ਹੈ, ਬਹੁਤ ਵਧੀਆ ਗੱਲ ਹੈ। ਪੰਜਾਬ ਸਰਕਾਰ ਨੇ ਸਭ ਕੁਝ ਕੀਤਾ, ਠੀਕ ਕੀਤਾ, ਲੇਕਿਨ ਸੈਂਟਰ ਸਰਕਾਰ ਨੇ ਬਹੁਤ ਗਲਤ ਕੀਤਾ ਜੀ।
ਬਿਲਕੁਲ ਬਿਲਕੁਲ ਸਹੀ ਗੱਲ ਤੁਹਾਡੀ।
ਹੂੰ
ਲੱਗਦਾ ਕਿ ਇਹਨਾਂ ਇਹਨਾਂ ਗੱਲਾਂ ਦੇ ਨਾਲ ਹੁਣ ਜਿਹੜੀਆਂ ਨੇ ਪੰਜਾਬ ਚੋਂ ਵੋਟਾਂ ਜਿਹੜੀਆਂ ਹੈਗੀਆਂ ਨੇ ਐਮਪੀ ਇਲੈਕਸ਼ਨਾਂ ਦੇ ਵਿੱਚ ਪਾਰਟੀ ਦੇ ਬਾਅਦ ਵੱਧਦੀਆਂ ਦਿਖਦੀਆਂ ਨੇ।
ਦੇਖੋ ਸਰ, ਵੋਟਾਂ ਪਾਉਣ ਦੀ ਜਿਹੜੀ ਕਿਤੇ ਨਾ ਕਿਤੇ ਮਸ਼ੀਨ ਨਾਲ ਪੈਣਗੀਆਂ, ਹੱਥ ਨਾਲ ਪੈਣਗੀਆਂ, ਇਮਾਨਦਾਰੀ ਨਾਲ ਪੈਣਗੀਆਂ, ਬੇਈਮਾਨੀ ਨਾਲ ਪੈਣਗੀਆਂ, ਉਹ ਕੁਐਸਚਨ ਖੜਾ ਹੋ ਜਾਂਦਾ ਜੀ।
ਹੂੰ
ਜੀ।
ਅਗਰ ਸਹੀ ਤਰੀਕੇ ਨਾਲ ਵੋਟ ਪੈਂਦੀ ਹੈ, ਇਮਾਨਦਾਰੀ ਨਾਲ ਵੋਟ ਪੈਂਦੀ ਹੈ, ਤਾਂ ਸਾਨੂੰ ਨਹੀਂ ਲੱਗਦਾ ਬੀਜੇਪੀ ਆ ਸਕਦੀ ਹੈ ਜੀ।
ਬੀਜੇਪੀ ਦਾ ਵਿਰੋਧ ਜਿਹੜਾ ਹੈਗਾ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਹੈਗਾ, ਖਾਸ ਕਰ ਅਗਨੀਵੀਰ ਵਾਲਾ ਜਿਹੜਾ ਇਹ ਕਿੱਸਾ ਸਾਹਮਣੇ ਆਇਆ ਹੈਗਾ।
ਹੂੰ
ਸੋ ਪੰਜਾਬ ਦੇ ਵਿੱਚ ਵਪਾਰੀਆਂ ਨੂੰ ਤਗੜਾ ਕਰਨ ਵਾਸਤੇ ਲਗਾਤਾਰ ਵਪਾਰਕ ਮਿਲਣੀਆਂ ਹੋ ਰਹੀਆਂ ਨੇ ਤੇ ਹੁਣ ਦੇਖਣਾ ਹੋਏਗਾ ਕਿ ਇਹਦਾ ਨਤੀਜਾ ਕੀ ਹੋਏਗਾ।
ਕਿੰਨਾ ਕੁ ਜ਼ਿਆਦਾ ਇਹ ਨਤੀਜਾ ਇਹਦਾ ਪੋਜ਼ਿਟਿਵ ਆਏਗਾ ਜਾਂ ਨਹੀਂ।
ਬਿਲਕੁਲ ਬਿਲਕੁਲ। ਸੰਜੀਵ, ਕੁਝ ਹੋਰ ਕਹਿਣਾ ਚਾਹੁੰਦੇ ਹੋ ਤੁਸੀਂ?
ਹੂੰ
ਹਾਂ ਸਰ, ਮੈਂ ਤਾਂ ਧੰਨਵਾਦ ਕਰਨਾ ਚਾਹੁੰਦਾ ਚੈਨਲ ਦਾ ਵੀ ਜੋ ਸਰਕਾਰ ਦੇ, ਮੌਜੂਦਾ ਸਰਕਾਰ ਦੇ, ਚਾਹੇ ਸੈਂਟਰ ਸਰਕਾਰ ਹੋਵੇ, ਸੂਬਾ ਸਰਕਾਰ ਹੋਵੇ, ਕਿਸੇ ਵੀ ਆਪਣੀ ਸੂਬੇ ਦੀ ਸਰਕਾਰ ਹੋਵੇ, ਉਹਨਾਂ
ਹੂੰ
ਹੂੰ
ਤੇ ਜਿਹੜੀ ਇੱਕ ਪੈਣੀ ਨਜ਼ਰ ਬਣਾ ਕੇ ਰੱਖਦੀ ਹੈ, ਸਾਨੂੰ ਲੋਕਾਂ ਤੱਕ ਸਰਕਾਰਾਂ ਦੀ ਜਾਣਕਾਰੀ ਦਿੰਦੀ ਹੈ। ਬਹੁਤ ਬਹੁਤ ਧੰਨਵਾਦ ਹੈ ਚੈਨਲ ਦਾ ਜੀ।
ਜੀ।
ਧੰਨਵਾਦ ਸੰਜੀਵ ਜੀ ਇਸੇ ਤਰ੍ਹਾਂ ਪਿਆਰ ਦੇਣ ਲਈ। ਸੋ ਥੋੜਾ ਹੋਰ ਸੁਣ ਲਈਏ ਕੀ ਕਹਿ ਰਹੇ ਨੇ ਮਾਨ ਸਾਹਿਬ।
ਹੂੰ ਜੀ ਜੀ।
ਕੇਜਰੀਵਾਲ ਸਾਹਿਬ ਨੇ ਜਿੰਨੇ ਗੇੜੇ ਪੰਜਾਬ ਚ ਲਾਏ ਨੇ, ਸ਼ਾਇਦ ਦਿੱਲੀ 'ਚ ਘੱਟ, ਪੰਜਾਬ ਜ਼ਿਆਦਾ ਆਉਂਦੇ ਨੇ। ਜਦੋਂ ਵੀ ਬੁਲਾਈਏ ਅਸੀਂ ਕਿ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਕਰਨਾ ਹੈ ਜੀ, ਆਮ ਆਦਮੀ ਕਲੀਨਿਕ ਤਿਆਰ ਨੇ ਜੀ, ਵਿਕਾਸ ਦੀ ਕ੍ਰਾਂਤੀ ਅੱਠ ਸੌ ਕਰੋੜ ਰੁਪਏ ਦਾ ਹੁਸ਼ਿਆਰਪੁਰ ਦੇਣਾ ਜੀ, ਮੈਡੀਕਲ ਕਾਲਜਾਂ ਦੇ ਉਦਘਾਟਨ ਕਰਨੇ ਆ ਜੀ।
ਹੂੰ ਹੂੰ ਹੂੰ
ਇਹ ਉਹਦੀ ਇੱਕ ਮਿੰਟ 'ਚ ਕਹਿੰਦੇ ਨੇ ਚਲੋ ਰੱਖੋ ਪੰਜਾਬ ਦਾ ਪ੍ਰੋਗਰਾਮ, ਕਿਉਂਕਿ ਇਹਨਾਂ ਨੂੰ ਵੀ ਪੰਜਾਬ ਨਾਲ ਪਿਆਰ ਹੈ ਕਿ ਪੰਜਾਬ ਨੇ ਆਮ ਆਦਮੀ ਪਾਰਟੀ ਦਾ ਜਿਹੜਾ ਬੂਟਾ ਹੈ ਉਹਦੀਆਂ ਜੜ੍ਹਾਂ ਨੂੰ ਹੋਰ ਮਜ਼ਬੂਤ ਕੀਤਾ ਹੈ।
ਹੂੰ
ਤੇ ਹੁਣ ਜਦੋਂ ਤੇਰਾਂ ਤੇਰਾਂ ਜਿਹੜੇ ਪੱਤੇ ਹੋਰ ਨਿਕਲੇ ਆਏ ਤਾਂ ਸਾਡਾ ਜਿਹੜਾ ਇਹ ਆਮ ਆਦਮੀ ਪਾਰਟੀ ਦਾ ਜਿਹੜਾ ਬੂਟਾ ਹੈ ਇਹ ਹੋਰ ਸ਼ਾਨਦਾਰ ਹੋਊਗਾ, ਇਹ ਹੋਰ ਫਲਦਾਰ ਹੋਊਗਾ, ਕਿਉਂਕਿ ਇਮਾਨਦਾਰੀ ਤੇ ਪਾਰਦਰਸ਼ਤਾ ਦੀ ਸਰਕਾਰ ਹੈ।
ਹੂੰ।
ਸੋ ਇਹਨਾਂ ਤੋਂ ਖਹਿੜਾ ਛਡਾਉਣਾ ਬੜਾ ਜ਼ਰੂਰੀ ਹੈ। ਤੁਹਾਡੇ ਸਾਹਮਣੇ ਪੱਤਰਕਾਰ ਸਾਹਿਬ ਬੈਠੇ ਨੇ, ਤੁਹਾਡੇ ਸਾਹਮਣੇ ਕਿਵੇਂ ਮੈਨੂੰ ਗਵਰਨਰ ਤੋਂ ਬਜਟ ਦੀ ਮਨਜ਼ੂਰੀ ਲੈਣ ਵਾਸਤੇ ਬਜਟ ਸੈਸ਼ਨ ਦੀ ਸੁਪਰੀਮ ਕੋਰਟ ਜਾਣਾ ਪੈਂਦਾ ਹੈ। ਉੱਥੋਂ ਚੀਫ ਜਸਟਿਸ ਕਹਿੰਦਾ ਬਈ ਬਜਟ ਸੈਸ਼ਨ ਹੋਊਗਾ, ਤੁਸੀਂ ਰੋਕ ਨਹੀਂ ਸਕਦੇ। ਕਿਵੇਂ ਦੇਖ ਲਓ ਤੇ ਕਿਵੇਂ ਸਾਨੂੰ ਹਰ ਗੱਲ ਵਾਸਤੇ ਰੋਕ ਲੈਂਦੇ ਨੇ ਸੈਂਟਰ ਚੋਂ, ਆਹ ਨਹੀਂ ਕਰ ਸਕਦੇ, ਆਹ ਨਹੀਂ ਕਰ ਸਕਦੇ। ਕਈ ਸਕੀਮਾਂ ਇਹੋ ਜਿਹੀਆਂ ਨੇ ਸਰ ਜਿਹ 'ਚ ਸੈਂਟਰ ਦਾ ਪੈਸਾ ਹੈ, ਉਹ ਆਪਦਾ ਪੈਸਾ ਦਿੰਦੇ ਨਹੀਂ। ਫਿਰ ਅਸੀਂ ਕੀ ਕਰਦੇ? ਕੋਈ ਗੱਲ ਨਹੀਂ, ਇਹ ਨਹੀਂ ਦਿੰਦੇ ਨਾ ਦੇਣ, ਅਸੀਂ ਇਹਨਾਂ ਵਾਲਾ ਵੀ ਆਪਾਂ ਹੀ ਪਾ ਦਿੰਦੇ ਹਾਂ, ਕੋਈ ਗੱਲ ਨਹੀਂ। ਪੰਜਾਬ ਮੰਗਣ ਵਾਲਾ ਨਹੀਂ, ਪੰਜਾਬ ਦਾ ਹੱਥ ਐ ਨਹੀਂ, ਪੰਜਾਬ ਦਾ ਹੱਥ ਐ ਹੁੰਦਾ ਹੈ, ਪੰਜਾਬ ਦੇਣ ਵਾਲਾ ਹੈ, ਪੰਜਾਬ ਅੰਨਦਾਤਾ ਹੈ। ਅਸੀਂ ਆਪਦੇ ਪੰਜਾਬ ਨੂੰ ਸਿਰ ਤੇ ਆਪਦੇ ਪੈਰਾਂ ਤੇ ਕਰਾਂਗੇ, ਆਪਦੇ ਪੈਰਾਂ ਸਿਰ ਕਰਾਂਗੇ ਅਸੀਂ ਆਪਣੇ ਬਜਟ ਨੂੰ, ਵੀ ਇਹਨਾਂ ਤੋਂ ਮੰਗਣ ਦੀ ਲੋੜ ਨਾ ਪਵੇ। ਹਾਂ, ਭੀਖ ਨਹੀਂ ਮੰਗਦੇ, ਹੱਕ ਜ਼ਰੂਰ ਮੰਗਾਂਗੇ। ਹੱਕ ਮੰਗਣ 'ਚ ਅਸੀਂ ਪਿੱਛੇ ਨਹੀਂ ਰਹਿੰਦੇ। ਸੋ ਨੌਕਰੀਆਂ ਦਿੱਤੀਆਂ, ਇੰਡਸਟਰੀ ਆ ਰਹੀ ਹੈ, ਔਰ ਇੰਡਸਟਰੀ ਉੱਥੇ ਹੀ ਆਉਂਦੀ ਹੈ ਜਿੱਥੇ ਲਾਅ ਐਂਡ ਆਰਡਰ ਠੀਕ ਹੋਵੇ। Industry law and order the certificate ਹੁੰਦੀ ਹੈ।
ਦੇਖੋ ਬਸ ਉਹਨਾਂ ਨੇ ਸਾਫ਼ ਤੌਰ ਤੇ ਜਿਹੜੇ ਸਾਰੇ ਸਵਾਲ ਖੜੇ ਹੋ ਰਹੇ ਸੀਗੇ ਉਹਨਾਂ ਦਾ ਜਵਾਬ ਆਪਣੇ ਭਾਸ਼ਣ 'ਚ ਦੇਣ ਦੀ ਕੋਸ਼ਿਸ਼ ਕੀਤੀ।
ਹੂੰ ਜੀ। ਹੂੰ
ਹਾਲੇ ਬੋਲ ਰਹੇ ਨੇ, ਕਹਿੰਦੇ ਕਿ ਇੰਡਸਟਰੀ ਆ ਰਹੀ ਹੈ, ਇੰਡਸਟਰੀ ਉੱਥੇ ਆਉਂਦੀ ਹੈ ਜਿੱਥੇ ਲਾਅ ਐਂਡ ਆਰਡਰ ਠੀਕ ਹੁੰਦਾ ਹੈ।
ਹੂੰ ਜੀ
ਜੇ ਵਿਰੋਧੀਆਂ ਦੀ ਗੱਲ ਕਰੀਏ ਤਾਂ ਵਿਰੋਧੀ ਰੋਜ਼ਾਨਾ ਇਸ ਗੱਲ ਦੇ ਉੱਪਰ ਜ਼ਿਕਰ ਕਰਦੇ ਨੇ ਕਿ ਪੰਜਾਬ ਦੀ ਲਾਅ ਐਂਡ ਆਰਡਰ ਸਥਿਤੀ ਜਿਹੜੀ ਹੈ ਖਰਾਬ ਹੋਈ ਪਈ ਹੈ, ਜਗ੍ਹਾ ਜਗ੍ਹਾ ਦੇ ਉੱਪਰ ਲੁੱਟਪਾਟ ਹੋ ਰਹੀ ਹੈ, ਕੁੱਟਮਾਰ ਹੋ ਰਹੀ ਹੈਗੀ ਹੈ, ਰੋਜ਼ ਖਬਰਾਂ ਵੀ ਆਉਂਦੀਆਂ ਹੈਗੀਆਂ ਨੇ।
ਹੂੰ ਜੀ ਦੇਖੋ ਆਮ ਜਿਹੜੀ ਆਪਾਂ ਹਰ ਰੋਜ਼ ਵੀ ਹੂੰ
ਪਰ ਉਹ ਕਹਿੰਦੇ ਕਿ ਅਸੀਂ ਇੰਡਸਟਰੀ ਲੈ ਕੇ ਆ ਰਹੇ ਹਾਂ, ਇਹਦਾ ਮਤਲਬ ਹੈ ਲਾਅ ਐਂਡ ਆਰਡਰ ਦੀ ਸਥਿਤੀ ਠੀਕ ਹੈ।
ਰੋਜ਼ ਖਬਰਾਂ ਵੀ ਆਉਂਦੀਆਂ ਨੇ। ਹੂੰ
ਸੋ ਤੁਹਾਨੂੰ ਕੀ ਲੱਗਦਾ ਕਿ ਪੰਜਾਬ 'ਚ ਵਾਕਈ ਠੀਕ ਹੈਗੀ, ਖਬਰਾਂ ਕਿਸ ਤਰ੍ਹਾਂ ਦੀ ਆ ਰਹੀ ਹੈ?
ਹੁਣੇ ਹੁਣੇ ਹਾਲ ਹੀ ਦੇ ਵਿੱਚ ਇੱਕ ਖਬਰ ਆਈ ਹੈ ਸਰ ਕਿ ਜਿਹੜੀ ਹਿਮਾਚਲ ਅ, ਪੁਲਿਸ ਪ੍ਰਸ਼ਾਸਨ ਹੈ, ਉਹ ਹਰਿਆਣਾ ਤੇ ਪੰਜਾਬ ਦੇ ਜਿਹੜੇ ਪੁਲਿਸ ਪ੍ਰਸ਼ਾਸਨ ਹੈ ਇੱਥੇ ਟ੍ਰੇਨਿੰਗ ਦੇਵੇਗੀ ਸਪੈਸ਼ਲੀ।
ਜੀ।
ਤਾਂ ਇਹ ਜਿਹੜੀ ਚੀਜ਼ ਹੈ ਕਿਤੇ ਨਾ ਕਿਤੇ, ਕਿਉਂਕਿ ਅ, ਜਿਹੜੇ ਕ੍ਰਿਮੀਨਲ ਕੇਸ ਹੁੰਦੇ ਨੇਗੇ ਉਹਨਾਂ ਦੇ ਵਿੱਚ ਕੁਝ ਸੁਧਾਰ ਕਰਨਾ ਚਾਹੁੰਦੀ ਹੈ।
ਨਹੀਂ, ਟ੍ਰੇਨਿੰਗ ਕੌਣ ਕਿਹਨਾਂ ਨੂੰ ਦੇਵੇਗਾ?
ਅ, ਹਰੇ ਸੌਰੀ ਸਰ, ਜਿਹੜੀ ਹਿਮਾਚਲ ਪ੍ਰਦੇਸ਼ ਅ, ਉੱਥੇ ਅ, ਪੁਲਿਸ ਵਾਲੇ ਹੈ, ਉਹਨਾਂ ਦਾ ਜਿਹੜਾ ਪ੍ਰਸ਼ਾਸਨ ਹੈ, ਉਹ ਇੱਕ ਖਬਰ ਆਈ ਸੀ ਨਿਕਲ ਕੇ ਸਾਹਮਣੇ ਆਈ ਸੀ।
ਜੀ। ਹੂੰ
ਪਰ ਇੱਥੇ ਜਿਵੇਂ ਲਾਅ ਐਂਡ ਆਰਡਰ ਦੀ ਗੱਲ ਕਰ ਰਹੇ ਨੇ, ਲਾਅ ਐਂਡ ਆਰਡਰ ਦੀ ਧੱਜੀਆਂ
ਹਰਿਆਣਾ ਪ੍ਰਸ਼ਾ ਪੁਲਿਸ ਪ੍ਰਸ਼ਾਸਨ, ਪੰਜਾਬ ਪੁਲਿਸ ਪ੍ਰਸ਼ਾਸਨ ਤੇ ਉਹਨੂੰ
ਹਰਿਆਣਾ ਤੇ ਪੰਜਾਬ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਸ ਨੂੰ ਹਿਮਾਚਲ ਜਿਹੜਾ ਪ੍ਰਸ਼ਾਸਨ ਹੈ, ਹਿਮਾਚਲ ਪ੍ਰਸ਼ਾਸਨ ਜੀ ਬਿਲਕੁਲ।
ਉਹ ਉਹ ਸਿਖਲਾਈ ਦੇਗਾ। ਸੋ ਕੋਈ ਸਮਾਂ ਸੀ ਜਿਸ ਵੇਲੇ ਪੂਰੇ ਵਰਲਡ ਦੇ ਵਿੱਚ ਪੰਜਾਬ ਪੁਲਿਸ ਜਿਹੜੀ ਹੈਗੀ ਹੈ, ਪੰਜਾਬ ਪ੍ਰਸ਼ਾਸਨ ਜਿਹੜਾ ਹੈਗਾ, ਉਹਦੀ ਮਿਸਾਲ ਦਿੱਤੀ ਜਾਂਦੀ ਸੀ।
ਤੇ ਹੂੰ ਜੀ ਬਿਲਕੁਲ, ਮਿਸਾਲ ਦਿੱਤੀ ਜਾਂਦੀ ਸੀ ਬਕਾਇਦਾ। ਤੇ ਅੱਜ ਦਾ ਜਿਹੜਾ ਸਮਾਂ ਹੈ ਇਸ ਦੇ ਵਿੱਚ ਆਪਾਂ ਹਮੇਸ਼ਾ ਹੀ ਗੱਲ ਕਰਦੇ ਹਾਂ ਆਪਣੇ ਲਾਈਵ ਪ੍ਰੋਗਰਾਮਾਂ ਦੇ ਵਿੱਚ ਵੀ ਕਿ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਕਿੰਨੀ ਕੁ ਜ਼ਿਆਦਾ ਅ, ਸਹੀ ਜਾ ਰਹੀ ਹੈ ਜਾਂ ਬੱਤਰ ਹੁੰਦੀ ਜਾ ਰਹੀ ਹੈ।
ਬੱਤਰ ਹੀ ਦਿਖਦੀ ਹੈ ਰੋਜ਼ਾਨਾ।
ਹੂੰ
ਆਪਾਂ ਕਹਿੰਦੇ ਕਿ ਕੋਈ ਦਿਨ ਇਹੋ ਜਿਹਾ ਨਹੀਂ ਹੈਗਾ ਜਦੋਂ ਅਸੀਂ ਕੋਈ ਖਬਰ ਇਸ ਤਰ੍ਹਾਂ ਚਲਾਈ ਜਾਵੇ ਜਦੋਂ ਰੋਡ ਤੇ ਬੈਠੀਆਂ ਮਹਿਲਾਵਾਂ ਦੀ ਚੈਨ ਸਨੈਚਿੰਗ ਨਾ ਹੁੰਦੀ ਹੋਵੇ, ਕੰਨਾਂ 'ਚ ਵਾਲੀਆਂ ਨਾ ਖਿੱਚੀਆਂ ਜਾਂਦੀਆਂ ਹੋਣ, ਰਾਹ ਜਾਂਦੇ ਹੋਏ ਵਿਅਕਤੀ ਨੂੰ ਮਾਰਿਆ ਕੁੱਟਿਆ ਨਾ ਜਾਂਦਾ ਹੋਵੇ, ਕਈ ਵਾਰੀ ਪੈਸਿਆਂ ਦੇ ਕਾਰਨ, ਕਈ ਵਾਰੀ ਹੋਰ ਕਾਰਨ ਜਿਹੜੇ ਹੈਗੇ ਆ ਖੂਨ ਦੀਆਂ ਲੁੱਟ-ਪੁੱਟ ਹੋਣ ਦੀਆਂ ਖਬਰਾਂ ਜਿਹੜੀਆਂ ਸਾਹਮਣੇ ਆਉਂਦੀਆਂ ਹੈਗੀਆਂ ਨੇ।
ਹੂੰ ਜੀ ਹੂੰ ਜੀ ਬਿਲਕੁਲ। ਹਰ ਰੋਜ਼ ਦੇਖੋ ਗੁੰਡਾਗਰਦੀ ਕਿੰਨੀ ਜ਼ਿਆਦਾ ਹੈ। ਹੂੰ ਹੂੰ ਹੂੰ
ਇਹ ਲਾਅ ਐਂਡ ਆਰਡਰ ਦੀ ਸਥਿਤੀ 'ਚ ਹੀ ਆਉਂਦਾ ਹੈਗਾ ਸਾਰਾ ਕੁਝ।
ਜੀ ਤੇ ਜਦੋਂ ਫਿਰ ਸਰਕਾਰਾਂ ਤੋਂ ਇਹ ਸਭ ਚੀਜ਼ਾਂ ਦੇ ਸਵਾਲ ਕੀਤੇ ਜਾਂਦੇ ਨੇ, ਸਰਕਾਰਾਂ ਕੋਲ ਇੱਕੋ ਹੀ ਜਵਾਬ ਹੁੰਦਾ ਹੈ ਕਿ ਲਾਅ ਐਂਡ ਆਰਡਰ ਦੀ ਸਥਿਤੀ ਤਾਂ ਬਿਲਕੁਲ ਠੀਕ ਹੈ।
ਜੀ।
ਜਿਵੇਂ ਕਿ ਹੁਣ ਭਗਵੰਤ ਮਾਨ ਜੀ ਨੇ ਵੀ ਫਰਮਾਇਆ ਇੱਥੇ ਕਿ ਕਿਤੇ ਨਾ ਕਿਤੇ ਬਹੁਤ ਜਿਹੜਾ ਆਪਾਂ ਕਹਿ ਸਕਦੇ ਹਾਂ ਇੱਥੇ ਲਾਅ ਐਂਡ ਆਰਡਰ ਦੀ ਸਥਿਤੀ ਇਹਨਾਂ ਨੇ ਕਿਹਾ ਕਿ ਠੀਕ ਹੈ, ਇਹਨਾਂ ਦਾ ਮਤਲਬ ਇਹੀ ਹੈ ਇੱਥੇ।
ਹੂੰ ਹੂੰ ਬਿਲਕੁਲ
ਤਾਂ ਕੀ ਲੱਗਦਾ ਹੈ ਕਿ ਇਹ ਕਿੰਨਾ ਕੁ ਜ਼ਿਆਦਾ ਅਸਰ ਲੋਕਾਂ ਤੇ ਵੀ ਕਰਦਾ ਹੈ?
ਬਿਲਕੁਲ ਦਰੁਸਤ ਕਹਿ ਹੀ ਚੁੱਕੇ ਨੇ।
ਹੂੰ ਜੀ ਹੂੰ
ਉਹ ਕਹਿੰਦੇ ਕਿ ਇੰਡਸਟਰੀ ਆ ਰਹੀ ਹੈ ਪੰਜਾਬ ਦੇ ਵਿੱਚ, ਇੰਡਸਟਰੀ ਆ ਰਹੀ ਹੈ ਤਾਂ ਇਹਦਾ ਮਤਲਬ ਹੈ ਲਾਅ ਐਂਡ ਆਰਡਰ ਦੀ ਸਥਿਤੀ ਠੀਕ ਹੈਗੀ ਹੈ।
ਹੂੰ
ਤਾਂ ਇਹ ਚਲੋ ਭਗਵੰਤ ਮਾਨ ਸਾਹਿਬ, ਤੁਹਾਡੇ ਜਿਹੜੇ ਸ਼ਬਦ ਨੇ ਉਹ ਸੱਚੇ ਹੋਣ, ਅਸੀਂ ਤਾਂ ਉਸ ਪਰਮਾਤਮਾ ਅੱਗੇ, ਅਕਾਲ ਪੁਰਖ ਅੱਗੇ ਹੀ ਦੁਆ ਕਰਾਂਗੇ ਕਿ ਸਾਡਾ ਪੰਜਾਬ ਖੁਸ਼ਹਾਲ ਰਵੇ, ਹੱਸਦਾ ਵਸਦਾ ਰਵੇ।
ਜੀ ਹੂੰ
ਇੱਕ ਵਾਰੀ ਫੇਰ ਜਾਣ ਤੋਂ ਪਹਿਲਾਂ ਦੇਖਦੇ ਕਿ ਭਗਵੰਤ ਮਾਨ ਸਾਹਿਬ ਕੀ ਬੋਲ ਰਹੇ ਨੇ।
ਜੀ ਜੀ ਬਿਲਕੁਲ।
ਕਿਉਂਕਿ ਇਹ ਜਿਤਾ ਜਿਤਾਉਣ ਵਾਸਤੇ ਤਾਂ ਮੈਂ ਲੋਕਾਂ ਨੂੰ ਕਹਿ ਰਿਹਾ, ਤੁਸੀਂ ਤੇਰਾਂ ਜਿਤਾ ਦਿਓ।
ਹੂੰ
ਪਾਸਵਰਡ ਮੈਨੂੰ ਪਤਾ ਹੈ ਲੋਕ ਸਭਾ ਦੇ ਵੀ ਕਿਵੇਂ ਕੰਮ ਕਰਾਉਣੇ ਹੁੰਦੇ ਨੇ।
ਹੂੰ
ਉੱਥੇ ਜਿਹੜਾ ਬੋਲਦਾ ਹੁੰਦਾ ਜ਼ਿਆਦੇ, ਉਹਦੇ ਕੰਮ ਕਦੇ ਨਹੀਂ ਰੁਕਦੇ।
ਹੂੰ
ਮੈਂ ਹੁਣ ਬੋਲਦਾ ਰਹਿੰਦਾ ਸੀ ਪਾਰਲੀਮੈਂਟ 'ਚ, ਖੁੱਲ੍ਹ ਕੇ ਬੋਲਦਾ ਰਹਿੰਦਾ ਸੀ। ਤੇ ਮੈਂ ਕੋਈ ਕੰਮ ਕਰਾਉਣ ਜਾਂਦਾ ਕਿਸੇ ਮੰਤਰੀ ਕੋਲੇ ਤਾਂ ਬੀਜੇਪੀ ਵਾਲੇ ਬੈਠੇ ਹੁੰਦੇ ਸੀ ਉੱਥੇ, ਕਿਉਂਕਿ ਮੰਤਰੀ ਬੀਜੇਪੀ ਦਾ ਹੁੰਦਾ ਸੀ, ਉਹ ਪਰਾਂ ਕਰਦੇ ਸੀ ਬੀਜੇਪੀ ਵਾਲਿਆਂ ਨੂੰ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਮਾਨ ਸਾਹਿਬ ਆਪ ਆ ਗਿਆ ਇਹ ਜੀ, ਕਿਆ ਕੰਮ ਹੈ? ਮੈਂ ਕਿਹਾ ਸੀ ਆਹ ਕੰਮ ਹੈ। ਆਹ ਕੰਮ ਕਰਕੇ ਮੇਰੇ ਕੰਨ 'ਚ ਕਹਿੰਦੇ ਸੀ, ਲੋਕ ਸਭਾ ਮੇਂ ਥੋੜਾ ਮੇਰਾ ਖਿਆਲ ਰੱਖੀਏਗਾ। ਹੈਂ, ਮੈंने ਕਿਹਾ ਕੋਈ ਗੱਲ ਹੀ ਨਹੀਂ ਜੀ, ਮੇਰਾ ਚੁੱਪ ਹੋ ਕੇ ਕੰਮ ਹੁੰਦਾ, ਮੈਨੂੰ ਬੋਲਣ ਦੀ ਲੋੜ ਕੀ ਹੈ ਫਿਰ, ਠੀਕ ਹੈ ਨਾ?
ਹੂੰ।
ਸੋ ਇਸ ਕਰਕੇ ਮੇਰੇ ਕੋਲੇ ਪਾਸਵਰਡ ਬਥੇਰੇ ਨੇ ਕਿ ਕੰਮ ਕਿਵੇਂ ਲੈਣਾ ਹੈ, ਕਿਹੜੀ ਵੀ ਮਰਜ਼ੀ ਪਾਰਟੀ ਦੀ ਸਰਕਾਰ ਹੋਵੇ, ਕੰਮ ਕਿਵੇਂ ਲੈਣਾ ਲੋਕ ਸਭਾ ਚੋਂ। ਲੋਕ ਸਭਾ ਦਾ ਮੈਂਬਰ ਚਾਹੇ ਤਾਂ ਉਹ ਕੰਮ ਰੋਕ ਨਹੀਂ ਸਕਦਾ, ਆਪਣੀ ਸਟੇਟ ਵਾਸਤੇ ਬਹੁਤ ਕੁਝ ਲੈ ਕੇ ਆ ਸਕਦਾ। ਸੋ ਆਹ ਬੇਨਤੀਆਂ ਕਰਨ ਵਾਸਤੇ ਆਇਆ। ਮੈਂ ਫੇਰ ਇਹੀ ਗੱਲ ਕਰਦਾ ਕਿ ਕੇਜਰੀਵਾਲ ਸਾਹਿਬ ਨੇ ਪਹਿਲਾਂ, ਅੱਜ ਤੋਂ ਲਗਭਗ ਦੋ ਸਾਲ ਪਹਿਲਾਂ, ਅੱਜ ਗਿਆਰਾਂ ਮਾਰਚ ਹੈ, ਕੱਲ ਦੇ ਦਿਨ ਰਿਜ਼ਲਟ ਆਏ ਸੀ, ਕੱਲ ਦੇ ਦਿਨ ਬਾਨਵੇਂ ਬਾਨਵੇਂ ਇਹੋ ਜਿਹੇ ਵਿਧਾਇਕ ਚੁਣੇ ਗਏ ਸੀ ਲੋਕਾਂ ਦੁਆਰਾ ਜਿਨ੍ਹਾਂ ਨੂੰ ਸੱਠ ਸੱਠ ਸੱਤਰ ਹਜ਼ਾਰ ਤੇ ਜਿਨ੍ਹਾਂ ਨੇ ਬੜੇ ਬੜੇ ਕਿਲੇ ਢਾਹੇ ਸੀ। ਕੱਲ ਦੇ ਦਿਨ, ਹਜੇ ਪੰਜ ਦਿਨ ਰਹਿੰਦੇ ਨੇ, ਸੋਲਾਂ ਤਰੀਕ ਨੂੰ ਸਹੁੰ ਚੁੱਕੀ ਸੀ। ਉਸ ਵੇਲੇ ਵੀ ਕੇਜਰੀਵਾਲ ਸਾਹਿਬ ਨੇ ਇਸੇ ਮੰਚ ਤੋਂ ਮੈਨੂੰ ਜ਼ਿੰਮੇਵਾਰੀ ਦਿੱਤੀ ਸੀ, ਮੇਰੇ ਤੇ ਯਕੀਨ ਕੀਤਾ ਸੀ। ਸੋ ਮੈਂ ਜੇ ਕਹਾਂ ਕਿ ਪਾਰਟੀ ਦਾ ਮੈਂ ਕੋਈ ਕੋਈ ਬਹੁਤਾ ਵੱਡਾ ਲੀਡਰ ਹਾਂ ਜਾਂ ਕੋਈ, ਮੈਂ ਕੁਛ ਨਹੀਂ, ਮੈਂ ਸਿਪਾਹੀ ਹਾਂ, ਮੈਂ ਪੰਜਾਬ ਪ੍ਰਤੀ ਵਫਾਦਾਰ ਹਾਂ, ਮੇਰੀ ਧੜਕ ਹਰ ਧੜਕਣ 'ਚ ਪੰਜਾਬ ਹੈ। ਜੇ ਕੋਈ ਵਿਸ਼ਵਾਸ ਮੇਰੇ ਤੇ ਕੀਤਾ ਜਾਂਦਾ, ਡਿਊਟੀ ਮੇਰੀ ਲਾਈ ਜਾਂਦੀ ਹੈ, ਮੈਂ ਉਹ ਤਨਦੇਹੀ ਨਾਲ ਨਿਭਾਉਣਾ। ਕੈਪਟਨ ਸਾਡੇ ਕੇਜਰੀਵਾਲ ਸਾਹਿਬ ਨੇ ਇਹ ਫੈਸਲਾ।
ਸੋ ਇਸ ਸਿਪਾਹੀ ਨੇ ਪੂਰੇ ਪੰਜਾਬ ਨੂੰ ਦਿਖਾ ਦਿੱਤਾ ਕਿ ਪੰਜਾਬੀਆਂ ਦੀ ਤਾਕਤ ਕੀ ਹੈ, ਚਾਹੇ ਕਿਸੇ ਵੀ ਤਰੀਕੇ ਨਾਲ ਹੋਵੇ।
ਹੂੰ ਜੀ।
ਤੇ ਲਗਾਤਾਰ ਭਗਵੰਤ ਸਿੰਘ ਮਾਨ ਜਿਹੜੇ ਹੈਗੇ ਨੇ ਪੰਜਾਬ ਦੇ ਹਿੱਤ ਦੀਆਂ ਗੱਲਾਂ ਕਰਦੇ ਨੇ।
ਹੂੰ ਜੀ।
ਹਾਲਾਂਕਿ ਜਿਵੇਂ ਕਿ ਸੰਜੀਵ ਜੀ ਨੇ ਕਿਹਾ ਸੀ, ਜ਼ੀਰੋ ਗਰਾਊਂਡ ਦੇ ਉੱਪਰ ਜਾ ਕੇ ਦੇਖੋ ਤਾਂ ਕੁਝ ਹੋਰ ਹੀ ਦਿਖਦਾ ਹੈਗਾ।
ਹੂੰ ਜੀ ਬਿਲਕੁਲ।
ਸੋ ਦੇਖਣਾ ਹੋਏਗਾ ਕਿ ਇਹਨਾਂ ਦੀ ਜਿਹੜੀ ਗੱਲਾਂ ਨੇ ਉਹਨਾਂ ਦੇ ਉੱਪਰ ਲੋਕੀ ਫਿਰ ਪ੍ਰਭਾਵਿਤ ਹੋਣਗੇ, ਫਿਰ ਤੇਰਾਂ ਦੀ ਤੇਰਾਂ ਸੀਟਾਂ ਮਿਲਦੀਆਂ ਨੇ ਜਾਂ ਨਹੀਂ ਮਿਲਦੀਆਂ, ਤੇ ਵਪਾਰਕ ਮਿਲਣੀਆਂ ਜਿਹੜੀਆਂ ਹੈਗੀਆਂ ਉਹਨਾਂ ਦਾ ਕੋਈ ਸਾਰਥਕ ਨਤੀਜਾ ਸਾਹਮਣੇ ਆਉਂਦਾ ਕਿ ਨਹੀਂ ਆਉਂਦਾ ਹੈਗਾ।
ਜੀ। ਹੂੰ ਜੀ।
ਮਾਨਸ਼ੋ, ਇੱਕ ਗੱਲ ਦੱਸੋ ਤੁਸੀਂ ਕਿ ਇਹਨਾਂ ਨੇ ਖੁਦ ਹੀ ਕਹਿ ਦਿੱਤਾ, ਜਦੋਂ ਕੋਈ ਛੋਟਾ ਜਿਹਾ ਪ੍ਰੋਗਰਾਮ ਹੁੰਦਾ, ਸਕੂਲ ਆਫ ਐਮੀਨੈਂਸ ਦਾ ਉਦਘਾਟਨ ਕਰਨਾ ਹੋਵੇ ਜਾਂ ਕੋਈ ਵੀ ਛੋਟਾ ਉਦਘਾਟਨ ਕਰਨਾ ਹੋਵੇ, ਅਸੀਂ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਕਹਿੰਦੇ ਆ ਕਿ ਚਲੋ ਪੰਜਾਬ, ਉਹ ਨਾਲ ਨਾਲ ਕਹਿੰਦੇ ਚਲੋ ਰੱਖ ਲੀਜੀਏ ਪ੍ਰੋਗਰਾਮ ਪੰਜਾਬ ਕਾ।
ਹੂੰ ਹੂੰ ਜੀ। ਹੂੰ ਜੀ। ਹਾਂਜੀ ਜੀ।
ਸੋ ਜੇ ਜੇ ਹੁਣ ਆਪਾਂ ਗੱਲ ਕਰੀਏ ਫਿਰ ਅਗਲਾ ਕਹੂਗਾ ਸ਼ਾਇਦ ਇਹ ਉਲਟੀਆਂ ਗੱਲਾਂ ਕਰਦੇ ਨੇ ਕਿ ਅਰਵਿੰਦ ਕੇਜਰੀਵਾਲ ਜੀ ਕੋਲ ਇਹ ਦਿੱਲੀ ਦੇ ਮੁੱਖ ਮੰਤਰੀ ਹੋਣ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਨਹੀਂ ਹੈਗੀ, ਉੱਥੇ ਦੇ ਲੋਕਾਂ ਨੂੰ ਉਹਨਾਂ ਦੀ ਜ਼ਰੂਰਤ ਨਹੀਂ ਹੈਗੀ।
ਜੀ। ਜੀ ਬਿਲਕੁਲ ਹੈ। ਦੇਖੋ, ਉਹੀ ਗੱਲ ਆ ਜਾਂਦੀ ਹੈ ਕਿ ਇੱਥੇ ਇੱਕ ਹੋਰ ਚੀਜ਼ ਭਗਵੰਤ ਮਾਨ ਜੀ ਵੱਲੋਂ ਕਹੀ ਗਈ ਹੈ ਕਿ ਮੇਰੇ ਕੋਲ ਅ, ਕਿਤੇ ਨਾ ਕਿਤੇ ਸਾਰੇ ਜਿਹੜੇ ਪਾਸਵਰਡ ਨੇ ਉਹ ਨੇ, ਤੇ ਇੱਥੇ ਦੇਖੋ ਜੀ ਜੀ ਜੀ
ਹੂੰ। ਨਹੀਂ, ਉਹ ਤਾਂ ਉਹਨਾਂ ਨੇ ਦੱਸਤਾ, ਬੜੀ ਬੇਬਾਕੀ ਨਾਲ ਦੱਸਿਆ, ਬੜੇ ਵਧੀਆ ਤਰੀਕੇ ਨਾਲ ਦੱਸਿਆ ਕਿ ਜਿਹੜਾ ਮੈਂਬਰ ਆਫ ਪਾਰਲੀਮੈਂਟ ਲੋਕ ਸਭਾ ਦੇ ਵਿੱਚ ਵੱਧ ਤੋਂ ਵੱਧ ਬੋਲਦਾ ਜਾ ਕੇ, ਯਾਨੀ ਕਿ ਉੱਥੇ ਪਾਰਲੀਮੈਂਟ ਜਿਹੜਾ ਵੱਧ ਤੋਂ ਵੱਧ ਬੋਲਦਾ, ਉਹਦੀ ਗੱਲ ਪਹਿਲਾਂ ਸੁਣੀ ਜਾਂਦੀ ਹੈ ਵੀ ਚਲੋ ਇਹ ਰੌਲਾ ਪਾਊਗਾ, ਇਹਨੂੰ ਚੁੱਪ ਕਰਾ ਦਿਓ।
ਜੀ। ਜੀ ਹੂੰ
ਜੇ ਪੰਜਾਬੀ 'ਚ ਗੱਲ ਕਹੀ ਜਾਵੇ ਤਾਂ ਉਹ ਜਿਹੜਾ ਜ਼ਿਆਦਾ ਬੋਲਣ ਵਾਲਾ ਬੰਦਾ, ਉਹਦੀ ਗੱਲ ਸੁਣ ਲਈ ਜਾਂਦੀ ਹੈ ਉੱਥੇ।
ਜੀ ਬਿਲਕੁਲ। ਹੂੰ
ਇਹ ਹੁੰਦਾ ਵੀ ਹੈ, ਕਈ ਥਾਵਾਂ ਤੁਸੀਂ ਦੇਖਿਆ ਹੋਣਾ।
ਜੀ ਬਿਲਕੁਲ।
ਤੇ ਇਹ ਪਾਸਵਰਡ ਉਹਨਾਂ ਨੇ ਕਿਹਾ ਹੈਗਾ, ਠੀਕ ਹੈ। ਤੇ ਦੂਜੀ ਗੱਲ ਜਿਹੜੀ ਅਰਵਿੰਦ ਕੇਜਰੀਵਾਲ ਜੀ ਦੀ, ਮੈਂ ਤਾਂ ਕਹਿ ਰਿਹਾ ਸੀਗਾ, ਜਦੋਂ ਤੁਸੀਂ ਆਪ ਹੀ ਕਹੀ ਜਾਂਦੇ ਹੋ ਕਿ ਜਦੋਂ ਛੋਟਾ ਮੋਟਾ ਕੰਮ ਹੁੰਦਾ ਸੀ ਉਸੇ ਵੇਲੇ ਅਰਵਿੰਦ ਕੇਜਰੀਵਾਲ ਜੀ ਨੂੰ ਬੁਲਾ ਲੈਂਦੇ ਤੇ ਆ ਜਾਂਦੇ ਨੇ, ਤੇ ਫਿਰ ਵਿਰੋਧੀਆਂ ਨੇ ਤਾਂ ਫਿਰ ਇਸ ਤੇ ਤੱਜ ਕੱਸ ਰਹੀ ਹੈ ਕਿ ਵੱਧ ਜਿਹੜਾ ਹੈਗਾ ਉਹ, ਕਿਉਂਕਿ ਹੁਣ ਇਹਦੇ ਤੇ ਗੱਲਾਂ ਕੀ ਹੋਣਗੀਆਂ ਵੀ ਜਿੰਨੇ ਵਾਰੀ ਵੀ ਅਰਵਿੰਦ ਕੇਜਰੀਵਾਲ ਜੀ ਪੰਜਾਬ ਆਏ, ਉਨੇ ਵਾਰੀ ਪੰਜਾਬ ਦਾ ਪੈਸਾ ਲੱਗਿਆ, ਹਰੇਕ ਫੰਕਸ਼ਨ ਤੇ ਪੰਜਾਬ ਦਾ ਪੈਸਾ ਇੰਨਾ ਲਾਤਾ, ਫਲਾਣਾ ਲਾਤਾ, ਢਿਮਕਾ, ਇਹ ਚੀਜ਼ਾਂ ਜਿਹੜੇ ਵਿਰੋਧੀ ਕਹਿੰਦੇ ਹੈਗੇ ਨੇ।
ਹੂੰ ਹੂੰ ਜੀ ਬਿਲਕੁਲ। ਹੂੰ ਜੀ ਹੂੰ ਜੀ
ਚਲੋ ਖੈਰ, ਸਰਕਾਰਾਂ ਨੇ ਆਪਣੇ ਜਿਹੜੇ ਸੁਪਰੀਮੋ ਨੇ ਉਹਨਾਂ ਨੂੰ ਬੁਲਾਉਂਦੀਆਂ ਹੁੰਦੀਆਂ ਨੇ।
ਹੂੰ
ਇਹਨਾਂ ਦਾ ਸੁਪਰੀਮੋ ਅਰਵਿੰਦ ਕੇਜਰੀਵਾਲ, ਉੱਥੇ ਤੋਂ ਉਹਨੂੰ ਬੁਲਾਉਂਦੇ ਨੇ। ਤੇ ਇਹਦੇ ਵਿੱਚ ਦੇਖਣ ਹੁਣ ਇਹੀ ਹੋਏਗਾ ਕਿ ਵਪਾਰੀਆਂ ਦੇ ਨਾਲ ਲਗਾਤਾਰ ਜਿਹੜੀਆਂ ਮੀਟਿੰਗਾਂ ਨੇ ਉਹ ਕਿੰਨਾ ਕੁ ਸਾਰਥਕ ਨਜ਼ਰ ਪਰ ਉਹਦੇ 'ਚ ਸਾਫ਼ ਤੌਰ ਤੇ ਸੰਜੀਵ ਜੀ ਨਾਲ ਜਦੋਂ ਗੱਲ ਹੋਈ ਸੀ ਤੁਹਾਡੇ ਸਾਹਮਣੇ, ਉਹਨਾਂ ਨੇ ਕਿਹਾ ਕਿ ਗਰਾਊਂਡ ਜ਼ੀਰੋ ਤੇ ਆ ਕੇ ਦੇਖੋ ਵੀ ਸਾਰੇ ਕਰੋੜ ਕਰੋੜ ਵਾਲੇ ਵਪਾਰੀ ਨਹੀਂ ਹੈਗੇ, ਛੋਟੇ ਲੋਕ ਵੀ ਨੇ।
ਹੂੰ ਉਹ ਕਿੰਨੀ ਕੁ ਜ਼ਿਆਦਾ ਸਫਲ ਹੁੰਦੀਆਂ। ਹੂੰ ਹੂੰ ਜੀ ਬਿਲਕੁਲ। ਹੂੰ ਛੋਟੇ ਲੋਕ ਵੀ ਜਿਹੜੇ ਨੇ, ਛੋਟੇ ਜਿਹੜੇ
ਉਹਨਾਂ ਨੇ ਕਿਹਾ ਆਪਣੀ ਜਗ੍ਹਾ ਆਪਾਂ ਦਿੱਤੀ ਵੀ ਮੈਂ ਵੀ ਲੱਖ ਸਵਾ ਲੱਖ ਤੋਂ ਕਰੋੜ ਜਾਂਦਾ ਹੈਗਾ।
ਹੂੰ
ਤੇ ਫਿਰ ਉਹੀ ਜਿਹੇ ਲੋਕਾਂ ਵਾਸਤੇ ਵੀ ਸੋਚੋ ਜਿਹੜੇ ਇੰਨੀ ਘੱਟ ਮਹਿੰਗਾਈ, ਇੰਨੀ ਮਹਿੰਗਾਈ ਦੇ ਵਿੱਚ, ਇੰਨੀ ਘੱਟ ਪੈਸਿਆਂ ਦੇ ਵਿੱਚ ਆਪਣੀ ਜ਼ਿੰਦਗੀ ਦਾ ਗੁਜ਼ਰ ਬਸਰ ਕਰ ਰਹੇ ਨੇ ਜੀ।
ਗੁਜ਼ਾਰਾ ਕਰਦੇ ਜੀ। ਜੀ ਬਿਲਕੁਲ। ਹਾਂਜੀ, ਉਹੀ ਹੈ ਕਿ ਦੇਖੋ ਆਪਾਂ ਇੱਥੇ ਕਹਿ ਸਕਦੇ ਹਾਂ, ਆਪਾਂ ਜਿਹੜਾ ਅੱਜ ਦਾ ਮੁੱਦਾ ਵੀ ਇਹੀ ਲੈ ਕੇ ਆਏ ਸੀ ਕਿ ਵਪਾਰਕ ਮਿਲਣੀਆਂ ਇੱਥੇ ਸਾਰਥਕ ਨਤੀਜਾ ਲੈ ਕੇ ਆਉਣਗੀਆਂ ਜਾਂ ਨਹੀਂ ਲੈ ਕੇ ਆਉਣਗੀਆਂ, ਤੇ ਇਸੇ ਅਸੀਂ ਵਿਸ਼ੇਸ਼ ਜਿਹੜੀ ਗੱਲਬਾਤ ਵੀ ਕੀਤੀ ਹੈ। ਤੇ ਤੁਸੀਂ ਇਸ ਸੰਬੰਧੀ ਕੀ ਸੋਚਦੇ ਹੋ? ਸਾਨੂੰ ਜਿਹੜੇ ਆਪਣੇ ਵਿਚਾਰ ਨੇ ਉਹ ਕਮੈਂਟਾਂ ਦੇ ਰਾਹੀਂ।